ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਦਾ ਤਾਂ ਤੁਹਾਨੂੰ ਹੁਣ ਸਾਰੇ ਪੰਜਾਬ ਦਾ ਪਤਾ ਹੀ ਹੈ ਜੀ ਵੀ ਕਿੱਦਾਂ ਦਾ ਚੱਲ ਰਿਹਾ। ਮੀਂਹ ਪਏ ਹੋਏ ਆ ਅਤੇ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਉਹਨਾਂ ਵਾਸਤੇ ਤਾਂ ਹੋ ਗਿਆ ਫਾਇਦਾ, ਅਤੇ ਜਿਹੜੀਆਂ ਹਜੇ ਵੱਢ ਕੇ ਤੂੜੀ ਬਣਾਉਣ ਨੂੰ ਰਹਿੰਦੀਆਂ ਉਹ ਕੰਮ ਉਲਝ ਗਿਆ। ਜੇ ਹੁਣ ਤਿੰਨ ਚਾਰ ਦਿਨ ਲਗਾਤਾਰ ਧੁੱਪ ਲੱਗੂਗੀ ਜੀ ਤਾਂ ਜਾ ਕੇ ਕਿਤੇ ਤੂੜੀ ਬਣਨੀ ਹੈ। ਮੇਰੀ ਤਾਂ ਤੂੜੀ ਬਣਾਉਣ ਨੂੰ ਪਈ ਹੈ, ਪਈ ਵੀ ਹੈ ਵੈਸੇ ਮੇਰੇ ਕੋਲ, ਇੱਦਾਂ ਦੀ ਗੱਲ ਨਹੀਂ ਹੈਗੀ, ਜੇ ਨਾ ਵੀ ਬਣਾਵਾਂ ਤਾਂ ਵੀ ਸਰ ਜੂਗਾ। ਪਰ ਜਿਹੜਾ ਉਹਦਾ ਕਣਕ ਦਾ ਨਾੜ ਆ ਉਹ ਕਿਸੇ ਕੰਢੇ ਨਹੀਂ ਹੋਣਾ ਹੈਗਾ, ਉਹਦੀ ਤੂੜੀ ਬਣਾ ਕੇ ਹੀ ਮਸਲਾ ਹੱਲ ਹੋਣਾ ਉਹਦਾ। ਅਤੇ ਤਿਆਰ ਹੋਇਆ ਜੀ। ਸੰਦੀਪ ਦਾ ਡੈਡੀ ਹੈਗਾ ਜੀ, ਡੈਡੀ ਮੇਰਾ ਵੀ ਸਮਝ ਲਓ ਵੀ ਉਹ ਥੋੜ੍ਹਾ ਜਿਹਾ ਢਿੱਲਾ ਸੀ ਅਤੇ ਸੰਦੀਪ ਕਈ ਦਿਨਾਂ ਦੀ ਕਹਿੰਦੀ ਵੀ ਡੈਡੀ ਕੋਲ ਜਾ ਕੇ ਆਉਣਾ, ਜਾ ਕੇ ਆਉਣਾ। ਤੁਹਾਨੂੰ ਪਤਾ ਹੀ ਹੈ ਵੀ ਬਸ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਸੀ ਅਤੇ ਤਾਂ ਕਰਕੇ ਜਾ ਨਹੀਂ ਹੋਇਆ। ਅਤੇ ਅੱਜ ਤਿਆਰੀ ਤਾਂ ਖਿੱਚ ਲਈ ਉੱਥੇ ਨੂੰ ਜਾਣ ਦੀ। ਹੁਣ ਸੰਦੀਪ ਨੇ ਤਾਂ ਕੱਦਾ ਕੰਮ ਨਿਬੇੜਿਆ, ਜਾਣੀ ਇਹਨੇ ਅੱਜ ਮੈਨੂੰ ਮੋਰਨਿੰਗ ਟਾਈਮ ਇਹ ਕਹਿ ਦਿੱਤਾ ਸੀ ਵੀ ਮੈਂ ਸਾਢੇ ਕੁ ਅੱਠ ਵਜੇ ਤੱਕ ਆਪਣਾ ਕੰਮ ਖਤਮ ਕਰ ਦੂੰਗੀ, ਵੀ ਫਿਰ ਆਪਾਂ ਚੱਲਾਂਗੇ। ਰੀਤ ਨੂੰ ਸਕੂਲ ਭੇਜਤਾ ਵੀ ਉੱਧਰ ਤੇ ਵਾਪਸੀ 'ਚ ਰੀਤ ਨੂੰ ਸਕੂਲ ਤੋਂ ਚੱਕ ਲਾਂਗੇ। ਪਰ ਮੈਨੂੰ ਥੋੜ੍ਹਾ ਜਿਹਾ ਉਲਝਾਵਾ ਐਂ ਪੈ ਗਿਆ ਜੀ, ਉੱਧਰ ਭਈਏ ਜਿਹੜੇ ਆਪਣੇ ਪੋਲਟਰੀ ਫਾਰਮ 'ਤੇ ਆ, ਉਹਨਾਂ ਨੇ ਵਿਚਾਰਿਆਂ ਨੇ ਸਾਰੀ ਆਪਣੀ ਪੇਮੈਂਟ ਪੂਮੈਂਟ ਜੀ ਇਕੱਠੀ ਕਰ ਲਈ ਅਤੇ ਉਹਨਾਂ ਦਾ ਹਿਸਾਬ ਕਿਤਾਬ ਜਿਹਾ ਜਿਹੜਾ ਬਣਨਾ ਸੀ ਵੀ ਕਿੰਨਾ ਉਹਨਾਂ ਦਾ ਟੋਟਲ ਉਰੇ ਰਹਿਣ ਦਾ ਖਰਚਾ ਹੋਇਆ, ਜਿਹੜਾ ਖਾਣ ਪੀਣ ਦਾ ਲਾ ਲਓ ਉਹਨਾਂ ਦਾ, ਅਤੇ ਸਾਬਣ ਲੂਣ ਮਿਰਚ ਜੋ ਵੀ ਸੀ ਉਹ ਬਣਾ ਕੇ ਲੱਲਾ ਭੱਬਾ ਦਾ ਵਿੱਚੇ ਬਾਈ ਨੂੰ ਸੰਭਾਲਿਆ ਕਮਾਂਡ ਮੈਂ ਕਿਉਂ ਫਿਰ ਇੱਧਰ ਸੰਦੀਪ ਨਾਲ ਵੀ ਮੇਰੀ ਗੱਲ ਹੋਈ ਵੀ ਸੀ ਅਤੇ ਬਾਈ ਹੁਣ ਲੱਗਾ ਪਾ ਉੱਥੇ ਹਿਸਾਬ ਕਿਤਾਬ ਕਰਨ, ਮੈਂ ਵੀ ਉੱਥੇ ਸੀ ਉੱਥੇ ਅਤੇ ਮੈਨੂੰ ਹੁਣ ਫੋਨ ਪਹੁੰਚਿਆ ਤਾਂ ਮੈਂ ਘਰ ਨੂੰ ਆ ਗਿਆ। ਅਤੇ ਸੰਦੀਪ ਕੌਰ ਵਿਚਾਰੀ ਸਾਰੇ ਕੰਮ ਨਿਬੇੜ ਕੇ ਟਾਈਮ ਹੋ ਗਿਆ ਜੀ ਸਾਢੇ ਦਸ। ਹਾਂ, ਅਤੇ ਉਹ ਕਹਿੰਦੀ ਵੀ ਤੁਸੀਂ ਮੈਨੂੰ ਵੀ ਲੇਟ ਕਰਤਾ, ਵੀ ਉੱਧਰ ਰੀਤ ਦਾ ਸਕੂਲ ਦਾ ਟਾਈਮ ਵੀ ਹੋਣਾ, ਵੀ ਉੱਧਰ ਦੇ ਟਾਈਮ ਨਾਲ ਮੁੜਨਾ ਵੀ ਆਪਾਂ ਨੇ। ਮਾਂ ਵੀ ਹੁਣ ਚੱਲ ਕੋਈ ਨਹੀਂ, ਜਿਹੜਾ ਟਾਈਮ ਜਦ ਹੋਣਾ। ਇੱਕ ਕੋਇਲ ਆਹ ਸੁਣਦੀ ਜੀ ਬਾਤ, ਕਿਆ ਪਿਆਰੀ ਲੱਗਦੀ ਬੋਲਦੀ। ਹਾਂ, ਪਤਾ ਨਹੀਂ ਕਿਆ ਕਹਿਣਾ ਚਾਹੁੰਦੀ ਹੈ ਇਹ, ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ। ਚਲੋ ਹੁਣ ਇੱਧਰ ਸੰਦੀਪ ਵੀ ਵਿਚਾਰੀ ਹੱਥ ਪਰੇ ਪ੍ਰਸ਼ਾਦਾ ਰੱਖਿਆ ਵਾ ਉਹਨੇ, ਲੱਗੀ ਵੀ ਫਟਾਫਟ ਛਕਣ। ਤਿਆਰੀ ਤਾਂ ਉਹਨੇ ਸਮਾਨ ਤਾਂ ਕਾਫੀ ਰੱਖ ਲਿਆ ਉਹਨੇ ਇਕੱਠਾ ਜਿਹਾ ਕਰਕੇ ਇੱਧਰ ਪਿਆ।
ਹਾਂ, ਆ ਜਾਓ ਜੀ ਬਾਹਰ ਨੂੰ ਸੰਦੀਪ ਕੌਰ ਜੀ, ਆ ਜਾਓ ਜੀ।
ਆ ਗਈ ਜੀ, ਆ ਗਈ, ਆ ਗਈ ਜੀ, ਆ ਗਈ। ਉਹ ਮੈਂ ਪੈਸੇ ਦੇ ਲੁਕੋਏ ਹੋਏ ਤੇ।
ਉੱਧਰ ਸੁੱਖੋ ਭੈਣ ਜੀ ਵੀ ਬਿਮਾਰ ਹੈ ਤੇ ਹੁਣ ਸਮਝ ਜੀ ਨਹੀਂ ਲੱਗਦੀ, ਕਹਾਣੀ ਵਹਾਣੀ ਜੀ ਉਲਝਦੀ ਜਾਂਦੀ ਆ ਦਿਨਾਂ ਦੇ ਵਿੱਚ। ਤਕਰੀਬਨ ਤਕਰੀਬਨ ਇਹਨਾਂ ਨਾਲ ਇਹ ਕੰਮ ਹੋਏ ਜਾਂਦਾ।
ਘਬਰਾਹਟ, ਮੌਸਮ ਚੇਂਜ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਬਸ ਜੀ, ਉਧਰ ਡੈਡੀ ਬਿਮਾਰ ਆ, ਇੱਧਰ ਮੇਰੀ ਜਠਾਣੀ ਬਿਮਾਰ ਆ।
ਹੂੰ ਇਹ ਚੱਲ ਕੋਈ ਨਹੀਂ, ਜਿਹੜਾ ਮੌਸਮ ਆ ਨਾ, ਇਹ ਮੌਸਮ ਜਦ ਚੇਂਜ ਹੁੰਦਾ, ਭਾਬੀ ਜੀ ਨੂੰ ਤਾਂ ਨੈਚੁਰਲੀ ਪ੍ਰੋਬਲਮ ਹੋ ਜਾਂਦੀ ਹੈ। ਇੱਕ ਗੱਲ ਹੈਗੀ ਵੀ ਇਹ ਇੱਕ ਟੈਸਟ ਟੁਸਟ ਵੀ ਨਹੀਂ ਕਰਾਉਂਦੇ ਹੈਗੇ, ਥੋੜ੍ਹਾ ਜਿਹਾ ਜਦ ਸੀਰੀਅਸ ਜ਼ਿਆਦਾ ਹੋ ਜਾਂਦੇ ਫਿਰ ਭੱਜਦੇ ਆ ਐਮਰਜੈਂਸੀ 'ਚ ਨੂੰ। ਉੱਦਾਂ ਜ਼ਿਆਦਾ ਸਹੀ ਹੁੰਦੇ ਆ, ਫਿਰ ਕੰਮਾਂ ਕਾਰਾਂ 'ਚ ਥੋੜ੍ਹੇ ਜਿਹੇ ਵਿਅਸਤ ਹੋ ਜਾਂਦੇ ਆ ਆਪਣੇ। ਚੱਲ
ਕੁਛ ਨਾ, ਇਹ ਥੋੜੀ ਜਿਹੀ ਬਿਮਾਰੀ ਨੂੰ ਤਾਂ ਦੇਖਦੇ ਵੀ ਨਹੀਂ, ਆਪੇ ਘਰੇ ਜੜੀ ਬੂਟੀਆਂ ਲਾਂਦੇ ਫਿਰੀ ਜਾਂਦੇ ਆ।
ਹੂੰ
ਜਦ ਕੰਮ ਵੱਧਦਾ ਫੇਰ ਜ਼ਿਆਦਾ ਆਉਂਦੀ ਐਮਰਜੈਂਸੀ, ਊਂ ਨਹੀਂ ਜ਼ਿਆਦਾ ਆਉਂਦੀ।
ਹਾਂ ਹਾਂ, ਕਾੜੇ ਕੂੜੇ 'ਚ ਜ਼ਿਆਦਾ ਲੈਂਦੇ ਮੈਨੂੰ ਲੱਗਦਾ। ਮੋਟਰ ਚੱਲਦੀ ਆ, ਜਾ ਥੱਲੇ ਨੂੰ ਫਿਰ।
ਚਲੋ ਚਲੋ ਦੀਦੀ, ਹਾਂ ਠੀਕ ਆ।
ਮੋਟਰ ਚੱਲਦੀ ਰਹਿ ਜਵੇ ਤੇ ਜੀ। ਤੇ ਕਿਆ ਦੀਦੀ ਠੀਕ ਹੈ? ਦੀਦੀ ਕਿੱਥੇ ਠੀਕ ਹੈ?
ਮੈਂ ਦੀਦੀ ਦੱਸਿਆ ਮੈਂ ਠੀਕ ਆ, ਮੈਂ ਮੁੜ ਆਉਣਾ ਜਲਦੀ।
ਹਾਂ,
ਕਿਆ ਫੋਨ ਕੋਲ ਰੱਖੀ?
ਕਿਆ ਵੀ
ਮੈਂ ਕਿਹਾ ਫੋਨ ਕੋਲ ਰੱਖਿਓ ਸੀ, ਜਲਦੀ ਮੁੜ ਆਉਣਾ, ਉਂਝ ਨਾ ਘਬਰਾਇਓ।
ਚੱਲ ਕੋਈ ਨਹੀਂ, ਅੱਜ ਜਾਣਾ ਆਪਾਂ ਨੇ ਫਿਰ ਮੋਟਰਸਾਈਕਲ ਤੇ ਹੀ ਆ, ਗੱਡੀ ਆਪਾਂ ਨੇ ਲਿਜਾਣੀ ਨਹੀਂ ਹੈਗੀ।
ਉਹ ਕੋਈ ਨਾ, ਮੋਟਰਸਾਈਕਲ ਕਿਹੜਾ ਮਾੜੀ ਚੀਜ਼ ਆ?
ਆਹ
ਲੱਖ ਦਾ ਮੋਟਰਸਾਈਕਲ ਆ।
ਲੱਖ ਨਹੀਂ, ਇੱਕ ਲੱਖ ਸੱਠ ਹਜ਼ਾਰ ਦਾ ਤਾਂ।
ਲੈ ਫੇਰ ਲੈ ਜਾ ਦੱਸ, ਮੈਂ ਤਾਂ ਘੱਟੇ ਕਹਿ ਗਈ ਸੀ।
ਹਾਂ, ਮੋਟਰ ਰਹਿ ਗਈ ਸਾਡੀ ਚੱਲਦੀ। ਮੈਂ ਮੋਟਰਸਾਈਕਲ ਧੋਤਾ ਸੀ,
ਮੌਸਮ ਦੇਖ ਲਿਓ, ਉਦਣ ਵਾਂਗਣ ਮੇਰਾ ਹਾਲ ਨਾ ਕਰਿਓ। ਮੇਰਾ ਪਤਾ ਦੂਏ ਦਿਨ ਸਰੀਰ ਡਾਊਨ ਹੋਇਆ।
ਦੂਏ ਦਿਨ ਤਾਂ ਫਿਰ ਮੇਰਾ ਵੀ ਹੋਇਆ ਗਿਆ ਡਾਊਨ। ਮੀਂਹ ਨੇ ਭੰਨ ਤੇ ਹਵਾ ਚੱਲਦੀ ਤੀ। ਆਹ ਇਹ ਸਫ਼ਰ ਕਰਨਾ ਵੀ ਔਖਾ ਹੋ ਜਾਂਦਾ ਜਦ ਬੰਦਾ ਕੱਪੜਾ ਦੇਖ ਕੋਈ। ਸੰਦੀਪ, ਮੋਟਰਸਾਈਕਲ ਤੋਂ ਪਾਣੀ ਜਿਹਾ ਵੱਜਿਆ ਵਾ। ਪਾਪਾ ਜਿਹੜੇ ਕਮਰੇ 'ਚ ਤੇ ਕੋਈ ਪਰਨਾ ਚੱਕ ਲਿਆ। ਇਹਦਾ ਕੈਮਰਾ ਮੈਨੂੰ ਦੂਰ ਰੋਟ ਕਰਨਾ ਪੈਣਾ। ਜਦ ਜਾਣਾ ਹੁੰਦਾ ਨਾ, ਥੋੜ੍ਹੀ ਬਹੁਤੀ ਤਾਂ ਮਿਹਨਤ ਕਰਨੀ ਪੈਂਦੀ ਐ।
ਮੈਂ ਆਪਣੇ ਉੱਪਰ ਮਿਹਨਤ ਕਰਿਆ ਹੀ।
ਨਾ ਨਾ, ਜਿਹੜੇ ਜਿਹੜੀ ਚੀਜ਼ ਪਰ ਜਾਣਾ ਉਹਦੇ ਵਾਸਤੇ ਕਹਿੰਦਾ ਮੈਂ। ਮੱਥਾ ਟੇਕ, ਅਰਦਾਸ ਕਰ ਵਿਸ਼ਵਕਰਮਾ ਬਾਬਾ ਜੀ ਕੋਲ ਵੀ ਮਹਾਰਾਜ ਵੀ ਅਸੀਂ ਚੱਲੇ ਆ ਸਵਾਰੀ ਲੈ ਕੇ, ਵਾਹਿਗੁਰੂ ਜਿੱਕਣਾ ਖੁਸ਼ੀ ਖੁਸ਼ੀ ਚੱਲੇ, ਇੱਕਣਾ ਖੁਸ਼ੀ ਖੁਸ਼ੀ ਆ ਜਾਈਏ।
ਅੱਛਾ ਜੀ, ਵੀ ਮੌਸਮ ਠੀਕ ਰਹੇ।
ਵੀ ਸੰਦੀਪ ਜ਼ਿਆਦਾ ਖਰਚਾ ਨਾ ਕਰਾਵੇ ਮੇਰਾ ਉੱਥੇ ਜਾ ਕੇ ਤਾਂ ਸਭ ਤੋਂ ਵਧੀਆ ਹੈ।
ਹਾਂ, ਇਹ ਗੱਲ। ਮੈਂ ਉੱਥੇ ਖਰਚਾ ਕਰਨ ਚੱਲੀ ਆ ਮੈਂ ਇੱਕ ਚੇਂਜ ਕਰਨ ਚੱਲੀ ਆ, ਚੇਂਜ ਕਰਨ ਚੱਲੀ ਆ।
ਪਤਾ ਕੁਛ ਨਹੀਂ ਤੇਰਾ, ਜਿਹੜੇ ਤਾਂ ਆ ਜਿਹੜੇ ਝੋਲੇ ਝੋਲੇ ਜੇ ਚੱਕ ਲਏ, ਚੇ ਚੇਂਜ ਚੇਂਜ ਕਰਨ ਚੱਲੀ ਉੱਥੇ।
ਪਹਿਲਾਂ ਦੇ ਲਿਆਂਦੇ ਹੋਏ ਉਦੋਂ ਬਹੁਤ ਆ।
ਤੇ ਆ ਖੜੀ ਜੀ ਸਾਡੀ ਗਊ ਮਾਤਾ।
ਮੈਨੂੰ ਨਾ ਇਹ ਥੋੜਾ ਜਿਹਾ ਮਨ 'ਚ ਤੁਸੀਂ ਉਦਾਂ ਡਰ ਜਿਹਾ ਵਾ, ਕਹਿੰਦੇ ਵੀ ਇਹਦੇ ਕੋਲ ਜੇ ਨਾ ਗਏ ਇਹ ਮਾਰੂਗੀ ਬਾਅਦ 'ਚ।
ਕਾਹਦਾ ਡਰ ਆ? ਦੇਖ ਆ ਕਾਹ ਤੇ ਹੁਣ ਫਿਰ ਜਾ ਤਾਂ ਹੀ ਜਾਣਾ। ਲੈ ਅਦੇ ਤਾਂ ਪਿਆਰ ਕਰਦੀ ਐ। ਲੈ ਐਕਣੇ ਹੱਥ ਫੇਰੀ ਕਰਨੀ ਪੈਣੀ ਇਹਦੇ ਪਰ।
ਜਿਵੇਂ ਥਣਾ ਥਣਾ ਨੂੰ ਹੱਥ ਲਾਏ ਤੇ ਤੈਨੂੰ ਕੁਛ ਕਹਿਣਾ।
ਕੁਛ ਵੀ ਨਹੀਂ ਕਹਿਣਾ ਇਹਨੇ, ਜਦ ਤੇਰੇ ਤੇ ਪਿਆਰ ਪੈ ਗਿਆ ਤੇਰਾ ਇਹਦੇ ਨਾਲ, ਬਸ ਇਹਨੇ ਤੈਨੂੰ ਕਹਿਣੀ ਨਹੀਂ ਕੁਛ।
ਬਸ ਐਂ ਜਦ ਵੀ ਆ ਗਈ ਦੋ ਚਾਰ ਮਿੰਟ ਇਹਦੇ ਪਰ ਹੱਥ ਫੇਰੀ ਜੀ ਕਰਤੀ, ਬਸ ਹੌਲੀ ਹੌਲੀ ਇਹਨੇ
ਉਹ ਤਾਂ ਮੈਨੂੰ ਜਾਣਦਾ ਦੇਖੀ।
ਓਹੋ ਆਹ ਟੱਕਰ ਮਾਰਨਾ ਇਹਨੂੰ ਕਹਿੰਦੇ ਆ, ਜਾਂ ਨੇੜੇ ਨੂੰ ਹੋ ਤੇਰੇ ਟੱਕਰ ਮਾਰਨੀ ਉਹਨੇ, ਤੇਰੇ ਤੇ ਪਿਆਰ ਭਾਲਦੀ ਆ ਉਹ ਲੈ ਵੀ ਮੈਨੂੰ ਪਿਆਰ ਕਰੇ।
ਹਾਂ,
ਆਹੀ ਕੁਛ ਕਰਨਾ ਪਿਆ ਇਹਦੇ ਹੱਥ ਫੇਰੀ ਜੀ ਕਰਕੇ ਪੰਜ ਸੱਤ ਮਿੰਟ ਵਿਹਲੇ ਜਿਹਾ ਟਾਈਮ ਇਹਨੇ ਟਿਕ ਜਾਣਾ।
ਮੇਰਾ ਸ਼ੇਰ
ਟਿਕੀ ਵੀ ਉਹ ਆ ਨਹੀਂ, ਇਹ ਕਿੱਥੇ ਖੜਨ ਦਿੰਦੀਆਂ ਨੇੜੇ।
ਇਹ ਤਾਂ ਹੈ, ਇਹ ਟਿਕੀ ਹੋਈ ਆ, ਸ਼ਾਂਤ ਹੈ ਇਹ।
ਹਾਂ
ਵੈਸੇ ਜਦ ਉਹਨਾਂ ਨੂੰ ਧਾਰ ਚੋਣ ਦਾਣਾ ਪਾਉਂਦੇ ਤਾਂ ਆਪ ਦਾਣਾ ਮੰਗਦੀ ਆ।
ਮੰਗਣੀ ਆ। ਹਲੇ ਹੁੰਦਾ ਜੀ ਇਹਨਾਂ ਵਾਸਤੇ ਪਿਹਾ ਕੇ ਦੋ ਟੋਟੇ, ਇਹਦੇ 'ਚ ਕਣਕ ਵਿੱਚੇ ਹੋ ਗਈ ਮੱਕੀ, ਵਿੱਚੇ ਹੋ ਗਏ ਧਾਨ, ਕਈ ਆਈਟਮਾਂ ਮਿਕਸ ਕਰਕੇ ਜੀ ਪਿਹਾ ਲਿਆਉਂਦੇ ਆ।
ਇਹਦਾ ਨਾਮ ਰੱਖੀਏ?
ਵਿੱਚੇ ਸੂਹ, ਵਿੱਚੇ ਤੁਹਾਡਾ ਹੋ ਗਿਆ ਤੇਰਾ ਨਹੀਂ ਹਾਂ, ਇਹਦੇ 'ਚ ਹੈਗੀ ਵੀਹ ਕਿੱਲੋ ਕਣਕ, ਦਸ ਕਿੱਲੋ ਮੱਕੀ ਅਤੇ ਮੈਂ ਕਹਿੰਦਾ ਪੱਚੀ ਜਾਂ ਤੀਹ ਕਿੱਲੋ ਚੌ ਧਾਨ ਹੋਣੇ ਆ, ਅਤੇ ਪੰਜ ਕਿੱਲੋ ਇਹਦੇ 'ਚ ਉਹ ਪਿਆ ਪਵਾਤੀ ਜੀ ਆਪਾਂ ਨੇ, ਕਿਆ ਕਹਿੰਦੇ ਉਹਨੂੰ, ਤਾਰਾ ਮੀਰਾ,
ਨਹੀਂ, ਮੈਂ ਕਿਹਾ ਇਹਦਾ ਨਾਂ ਰੱਖੀਏ ਤੰਨੋ। ਤੰਨੋ ਰੱਖ ਦੇ ਨਾ, ਤੰਨੋ ਛੰਨੋ ਮੰਨੋ।
ਜੋ ਮਰਜ਼ੀ ਰੱਖ ਲੈ, ਸੰਦੀਪ ਨਾ ਰੱਖ ਦੀ। ਚੱਲ ਨਾ ਨਾ ਕਿਤੇ ਨਹੀਂ ਤੇਰੀ ਉਹ ਆ ਇਹ।
ਮੇਰਾ ਨਾਮ ਸੰਦੀਪ ਆ। ਫਿਰ ਮੈਂ ਮੇਰਾ ਨਾਮ ਜਾਣੀ ਕਿ ਮੇਰੇ ਨਾਮ ਦੀ ਕੋਈ ਕਦਰ ਨਹੀਂ।
ਇਹ ਕਿਆ ਗੱਲ ਹੈ, ਤੇਰੇ ਨਾਂ ਦੀ ਕਦਰ ਨਹੀਂ। ਬੈਗ ਚੱਕ ਆਪਣਾ, ਚੱਲ ਚੱਲੀਏ। ਲੈ ਵਾਹਿਗੁਰੂ ਦਾ ਨਾਮ, ਧੰਨ ਮਹਾਰਾਜ ਸੱਚਾ ਪਾਤਸ਼ਾਹ। ਲੈ ਹੈ ਉਹੀ ਸਲਿੱਪ ਜੇ ਕੱਢਦੀ ਫਿਰੀ ਜਾਂਦੀ, ਧੋਲਾ ਪੈਰ ਧੋਲਾ ਜੇ ਗੋਹਾ ਲੱਗ ਗਿਆ, ਜੇ ਨਹੀਂ ਤੈਨੂੰ ਉਹ ਲੱਗਦਾ ਕੁਛ।
ਨਹੀਂ ਨਹੀਂ, ਇੰਨੀ ਵੀ ਨਹੀਂ ਆਪਾਂ ਤਕੜੇ।
ਮਹਾਰਾਜ ਸੱਚਾ ਪਾਤਸ਼ਾਹ। ਚਲੋ ਜੀ ਮਿਲਦੇ ਜੀ ਹੁਣ ਤੁਹਾਨੂੰ ਗਾਹਾਂ ਚੱਲ।
ਮੈਂ ਕਹਿੰਦੀ ਪਹਿਲੀ ਵਾਰ ਚੱਲਿਆ ਭਾਂਬਰੀ ਨੂੰ ਇਹ,
ਹਾਂ ਭਾਂਬਰੀ ਨੂੰ ਪਹਿਲੀ ਵਾਰ ਚੱਲਿਆ ਹੈ।
ਖਾਲੀ ਹੱਥ ਨਹੀਂ ਜਾਣਾ, ਡੱਬਾ ਲੈ ਕੇ ਜਾਣਾ।
ਅੱਛਾ ਡੈਡੀ ਬਿਮਾਰ ਆ, ਮਿੱਠਾ ਲੈ ਕੇ ਜਾਣਾ ਹੈ।
ਫਰੂਟ ਲੈ ਜਿਆ।
ਫਰੂਟ ਅੱਗੇ ਤਾਂ ਫਰੂਟ ਲੈ ਕੇ ਨਹੀਂ ਜਾਂਦੇ ਉਹਨਾਂ ਨੂੰ ਤਾਂ ਹਾਂ
ਉਹ ਗੱਲ ਨਹੀਂ, ਉਹ ਮੈਂ ਤਾਂ ਮੋਟਰਸਾਈਕਲ ਦੇ ਵੱਲੋਂ ਕਿਹਾ, ਉਹ ਤਾਂ ਜਾਣਾ ਹੀ ਆ।
ਹਾਂ ਨਾ ਉਹ ਤਾਂ ਨਹੀਂ ਫਰੂਟ ਲੈ ਕੇ ਗਏ ਅੱਜ ਤੱਕ, ਮੈਂ ਤਾਂ ਕਦੇ ਫਰੂਟ ਲੈ ਕੇ ਨਹੀਂ ਗਿਆ ਨਾ ਉੱਥੇ।
ਬਸ ਉਹ ਪੁੱਠਾ ਚੱਲ ਦਿੰਦਾ ਨਾ ਬੰਦਿਆਂ ਦੀ ਸੋਚ।
ਤੈਂ ਕਿਹਾ, ਤੈਂ ਕਹੀ ਗੱਲ ਇਹ।
ਚਲੋ ਕੋਈ ਗੱਲ ਨੀ, ਚਲੋ।
ਹਾਂ ਚਲੋ ਠੀਕ ਹੈ ਜੀ। ਪਹੁੰਚ ਗਏ ਜੀ ਖਮਾਣੋ ਤੇ ਲੈਣ ਲੱਗਿਆ ਜੀ ਫਰੂਟ ਡੈਡੀ ਵਾਸਤੇ। ਵਾਟਰਮੈਲਨ ਵੀ ਆਇਆ ਵਾ ਜੀ, ਗਰਮੀਆਂ ਦਾ ਵਧੀਆ ਫਰੂਟ ਆ ਇਹ।
ਨਾਰੀਅਲ ਲੈ ਲੈਣਾ, ਉੱਪਰ ਤੋਂ ਕੱਟ ਦਿਓ, ਪੀ ਲੈਣਗੇ ਉਹ।
ਕਿਆ ਕਹਿੰਦੀ?
ਮੈਂ ਕਿਹਾ ਇੱਕ ਡੈਡੀ ਨੂੰ ਨਾਰੀਅਲ ਲੈ ਲੈਣੀ ਆ।
ਨਾਰੀਅਲ ਲੈ ਲਾ, ਆੜੂ ਕੇਕਣਾ
ਆੜੂਆਂ ਦਾ ਕੀ ਰੇਟ ਆ? ਤਾਂ ਕਾੜੇ ਪਏ ਆ, ਡੈਡੀ ਨੇ ਕਿਤੇ ਖਾਏ ਤਾਂ ਆ ਲਗਾਠ।
ਉੱਪਰ ਆ ਆ ਗਿਆ ਜੀ ਲਕਾਟ
ਪੁੱਛਿਓ ਕੀ ਰੇਟ ਆ ਇਹਦਾ।
ਹੈ, ਕੱਚੇ ਆ ਕਿਵੇਂ ਇਹ ਖਰਮਾਣੀਆਂ ਕਹਿੰਦੇ ਇਹਨੂੰ,
ਹਾਂ, ਆਪਣੇ ਆਪਾਂ ਲਗਾਠ ਕਹਿੰਦੇ
ਪਰ ਨਹੀਂ ਹੋਰ ਆਈਟਮ ਆ ਇਹ, ਉਹ ਨਹੀਂ ਹੈਗੀ। ਲਕਾਟ ਕੁਛ ਹੋਰ ਹੁੰਦਾ।
ਆਹੋ ਲੈਣਾ, ਆ ਲੈਣਾ ਕਿਉਂ
ਦੇਖ ਲਾ।
ਮੈਂ ਉਹੀ ਤਾਂ ਉਹ ਦੇਖਦੀ ਹਾਂ ਫੜ ਕੀ ਲੈਣਾ, ਕੱਟ ਕੇ ਦੇਣਾ ਉਹਨੂੰ ਔਖਾ ਲੱਗਣਾ।
ਕਿਆ ਕਹਿੰਦੀ? ਹਾਂ,
ਸੇਬ ਲੈ ਲੈਂਦੇ ਨਹੀਂ,
ਸੇਬ ਬਹੁਤ ਜਾਂਦਾ ਡੈਡੀ ਦੇ ਤਾਂ।
ਅੰਗੂਰ ਲੈ ਲੈਂਦੇ, ਅੰਗੂਰ ਲੈ ਲਓ,
ਅੰਗੂਰ ਲੈ ਲੈ, ਕੇਲੇ ਲੈ ਲੈ, ਜਿਹੜੀ ਉਹਨਾਂ ਚੀਜ਼ ਖਾਣ ਵਾਲੀ ਉਹ ਲੈ,
ਅੰਗੂਰ ਲੈ ਲੈਂਦੇ ਆ।
ਅੰਗੂਰ ਲੈ ਲੈ।
ਕਿਲੋ ਪਾ ਲਓ ਅੰਗੂਰ।
ਆਹ ਆਈਟਮ ਇਹ ਵੀ ਕੈੜੀ ਹੈ ਨਾ, ਇਹ ਵੀ ਨਿਗਾਉਣੀ। ਅੰਬ ਲੈ ਲੈ ਯਾਰ, ਇਹਦਾ ਖਾ ਜਾਣਾ ਡੈਡੀ ਤੇ।
ਅੰਬ ਗਰਮ ਆ, ਡੈਡੀ ਨੂੰ ਤਾਂ ਪਹਿਲੇ ਹੀ ਲੀਵਰ 'ਚ ਗਰਮੀ ਪਈ ਹੋਈ ਆ।
ਇਹ ਵੀ ਪੰਗਾ ਨਾ। ਉਹ ਵੀ ਆ ਗਏ ਤੇਰੇ ਆਲੂ ਬੁਖਾਰੇ, ਉਹ ਮਿੱਠੇ ਨਹੀਂ ਹੋਣੇ ਇਹਦੇ।
ਅੰਗੂਰ ਖਾ ਲੈਣੀ ਇਹਨਾਂ ਨੂੰ, ਨਾਰੀਅਲ ਉਹਨੇ ਚਾਅ ਨਾਲ। ਕਿੰਨੇ ਪੈਸੇ ਹੋ ਗਏ?
ਆਹ ਮੈਨੂੰ ਐਂ ਲੱਗਦਾ ਵੀ ਨੇਰੀ ਨੂਰੀ ਨਾਲ ਝੜੇ ਹੋਏ ਲੱਗਦੇ ਮੈਨੂੰ ਇਹ।
ਹਾਂ, ਦੋ ਸੌ ਵੀਹ।
ਚਲੋ ਮੈਂ ਕਰ ਦਵਾਂ ਜੀ ਇਹਨਾਂ ਨੂੰ ਗੂਗਲ ਪੇ। ਪਹੁੰਚ ਗਏ ਜੀ ਸ਼ਰਮਾ ਗੌਰਮੈਂਟ, ਜੈ ਮਾਤਾ ਨੈਣਾ ਦੇਵੀ ਦੀ। ਤੇ ਸਾਡਾ ਵੀਰ ਬੈਠਾ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ, ਠੀਕ ਠਾਕ ਜੀ?
ਕਿਰਪਾ ਬਾਬੇ ਨਾਨਕ ਦੀ ਹੈ ਨਾ।
ਕਿਰਪਾ ਹੀ ਚਾਹੀਦੀ ਹੈ ਜੀ।
ਹੋਰ ਬਿਜ਼ਨਸ ਕਿਵੇਂ ਚੱਲਦਾ?
ਬਸ ਤੁਹਾਡੀ ਕਿਰਪਾ ਨਾਲ ਵਧੀਆ ਚੱਲਦਾ, ਬੜੇ ਭਰਾਵਾਂ ਦੀ ਕਿਰਪਾ ਨਾਲ, ਸਾਰੇ ਭੈਣ ਭਰਾਵਾਂ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ ਜੀ।
ਸਾਡੀ ਨਾਲ ਨਹੀਂ ਚੱਲ, ਚਲੋ ਵਧੀਆ ਹੀ ਚੱਲਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਮੈਨੂੰ ਗਰਮੀ ਦੀਆਂ ਟੀ-ਸ਼ਰਟਾਂ ਜਿਹੀਆਂ ਦਿਖਾ ਦਿਓ ਯਾਰ ਕੁਛ।
ਹਾਂਜੀ, ਬਹੁਤ ਵਧੀਆ ਕਲੈਕਸ਼ਨ ਆ ਰਹੀ ਹੈ। ਮੁੰਡਾ ਦਿਖਾ ਰਿਹਾ ਤੁਹਾਨੂੰ ਸਾਰੀਆਂ ਟੀ-ਸ਼ਰਟਾਂ, ਦੇਖੋ ਜੀ, ਨਵੀਂ ਕਲੈਕਸ਼ਨ ਬਹੁਤ ਆਈ ਹੈ।
ਹਾਂ ਲਓ ਜੀ ਸੰਦੀਪ ਕੌਰ ਜੀ, ਤੁਸੀਂ ਕੈਮਰਾਮੈਨ ਬਣ ਜਾਓ।
ਲਿਆ।
ਅੱਜ ਮੈਂ ਕੱਪੜੇ ਲੈਣੇ ਆ ਤਾਂ।
ਹੋਰ ਤੁਸੀਂ ਉਹ ਲੈਂਦੇ ਆ ਕੱਪੜੇ ਹਰ ਵਾਰ।
ਹਾਂ, ਮੈਂ ਆਪਣੇ ਵਾਸਤੇ ਅੱਜ ਲੈਣੇ ਨਾ, ਤਾਂ ਕਰਕੇ ਦੱਸ ਹੀ ਜਾਈ ਨਾਲ ਦੀ ਨਾਲ ਵੀ ਆਹ ਤੁਸੀਂ ਆਹ ਆਹ ਪੀਸ ਵਧੀਆ ਲੱਗਿਆ ਜਾਂ ਘਟੀਆ ਲੱਗਿਆ ਤਾਂ ਤੇ ਦੱਸਣਾ।
ਪੂਰਾ ਬਰਾਊਨ ਕਲਰ ਤਾਂ ਲੈਣਾ ਨਹੀਂ,
ਚਲੋ ਮੈਂ ਤਾਂ ਲਾ ਕੇ ਦੇਖਣ ਲੱਗਿਆ ਤਾਂ ਵਧੀਆ ਲੱਗਿਆ ਮੈਨੂੰ।
ਵਧੀਆ ਲੱਗਦਾ ਹੈ ਰੰਗ। ਹੈਗੀ ਇਹਦੇ ਨਾਲ ਦੀ ਇੱਕ ਟੀ-ਸ਼ਰਟ,
ਹਾਂ, ਪਰ ਉਹ ਡਿਜ਼ਾਈਨਦਾਰ ਨਹੀਂ।
ਪਰ ਇਹ ਡਿਜ਼ਾਈਨਦਾਰ ਆ ਨਾ,
ਇਹ ਕਿੰਨਾ ਕਿੰਨਾ ਐਕਸਲ ਲੱਭ ਗਿਆ ਹੈ?
ਡਬਲ ਐਕਸਲ ਹੈ ਜੀ, ਡਬਲ।
ਡਬਲ।
ਲਓ, ਹੋਰ ਮਿਲ ਜੂਗਾ, ਲਾਈਨਿੰਗ 'ਚ ਮਿਲ ਜਾਣਗੀਆਂ ਟੀ-ਸ਼ਰਟਾਂ, ਪ੍ਰਿੰਟ ਮਿਲ ਜੂਗੀ।
ਹੋਰ ਕੁਛ?
ਚਲੋ, ਸਾਈਜ਼ ਸਾਈਜ਼ ਤਾਂ ਵੈਸੇ ਆ ਜੂਗਾ ਡਬਲ ਐਕਸਲ ਤੁਹਾਡੇ। ਹਾਂ ਆ ਜੂਗਾ, ਡਬਲ ਟ੍ਰਿਪਲ ਦੇ ਕੋਈ ਵੱਡਾ ਸਾਈਜ਼ ਮਿਲ ਜੂਗਾ, ਫਾਈਵ ਐਕਸਲ ਤੱਕ ਹੁੰਦਾ ਐ ਤਾਂ।
ਹਾਂ, ਮੈਂ ਤਾਂ ਆਉਂਦਾ ਦਾ ਟ੍ਰਿਪਲ ਆ ਯਾਰ। ਹਾਂ, ਜਿਵੇਂ ਹੁਣ ਪਾ ਲਈ ਇਹ,
ਪਾ ਕੇ ਦੇਖ ਲਓ।
ਕੋਈ ਮੈਨੂੰ ਐ ਪੰਗਾ ਹੋਣਾ ਬਾਅਦ ਚ ਕੋਈ ਪੱਗ ਪਰ ਦੂਈ ਨਾ ਹੈ।
ਹਾਂ, ਪੱਗ ਦਾ
ਕੋਈ ਕਲਰ ਨਾ ਅਲੱਗ ਜਿਹਾ ਦੇ ਜਿਹੜਾ ਕਿਸੇ ਨੇ ਅੱਜ ਤੱਕ ਲੱਤੇ ਹੀ ਨਾ ਹੋਵੇ।
ਰੈੱਡ ਪਾ ਲਓ।
ਆ ਠੀਕ ਲੱਗੀ?
ਮੈਨੂੰ ਠੀਕ ਲੱਗੀ।
ਬਲੈਕ ਕਲਰ ਆ ਫਿਰ। ਗਰਮੀਆਂ 'ਚ ਬਲੈਕ ਕਲਰ 'ਚ ਧੁੱਪ ਬਹੁਤ ਪੈਂਦੀ ਹੈ।
ਆ ਲਓ, ਆ ਵੀ ਪੀਸ ਵਧੀਆ, ਸਟ੍ਰੈਚ ਕੱਪੜਾ, ਨਾਲੇ ਨਾਲੇ ਸਾਈਜ਼ ਦੀ ਕੋਈ ਦਿੱਕਤ, ਸਾਈਜ਼ ਸਾਰੇ ਆ ਜਾਣੇ, ਸਾਈਜ਼ ਵੀ ਐਨ ਓਕੇ ਹੋਊਗਾ, ਕਲਰ ਵੀ ਸੋਹਣਾ ਹੈ।
Light dark red colour, rust mustard, grey, ਸਾਰੇ ਕਲਰ ਹੈਗੇ ਨੇ।
ਆਹ ਕਹਿੰਦੀ ਮੈਡਮ, ਦੇਖ ਲੈਂਦੇ ਇਹਨੂੰ ਪਾ ਕੇ।
ਸਕਿਨ ਵੀ ਪਿਆ ਲੋ, ਸਕਿਨ ਕਲਰ ਵੀ ਹੈਗੇ।
ਅਰੇ ਜਿਹੜੇ ਨਵੇਂ ਕਲਰ ਆਏ ਆ ਵੀ, ਹਾਂ, ਜਿਹੜੇ ਨਵੇਂ ਆਏ ਆ ਸਾਰੇ ਕਲਰ ਦਿਖਾ ਦੇ ਵੀਡੀਓ।
ਉਹੀ ਉਹੀ ਸਾਰੇ ਕਲਰ ਉਹੀ ਨਵੇਂ ਨਵੇਂ, ਸਾਰੇ ਨਵੇਂ ਕਲਰ।
ਆ ਵੀ ਸੋਹਣੀ ਹੈ ਭਾਜੀ ਬਲੈਕ ਵੀ।
ਮੈਂ ਦੇਖਦਾ ਟਰਾਈ ਕਰਕੇ।
ਸਾਈਜ਼ ਦੇਖ ਲਓ,
ਨਹੀਂ ਯਾਰ, ਟਾਈਟ ਆ ਇਹ।
ਟਾਈਟ ਹੈ।
ਹਾਂ
ਨਹੀਂ, ਥੋੜਾ ਸਾਈਜ਼ ਤਾਂ ਖੁੱਲ ਗਿਆ ਸੀਗਾ ਨਾਲੇ।
ਤੁਸੀਂ ਆਹ ਦੇਖੋ ਟ੍ਰਿਪਲ ਐਕਸਲ, ਟ੍ਰਿਪਲ ਐਕਸਲ ਲਓ ਤੁਸੀਂ।
ਉਹ ਯਾਰ ਫੇਰ ਦੁਬਾਰਾ ਵਜਨ ਉੱਥੇ ਆ ਗਿਆ।
ਅੱਛਾ ਹਾਂ
ਮੇਰੇ ਜਿਹੜਾ ਚੱਕਰ ਜੇ ਲੱਗ ਗਿਆ ਨਾ ਹੁਣ ਉਹਦੇ ਕਰਕੇ
ਆਹ ਜਿਹੜਾ ਸਾਈਜ਼ ਆ ਨਾ, ਆਹ ਸਾਈਜ਼ ਆ ਜਾਊਗਾ ਤੁਹਾਡੇ ਟ੍ਰਿਪਲ ਐਕਸਲ ਆ।
ਹਾਂ ਆ ਪਰ ਇੱਕ ਗੱਲ ਹੈ, ਕੱਪੜਾ ਬਹੁਤ ਸੋਹਣਾ, ਸ਼ਾਨਦਾਰ ਕੱਪੜਾ।
ਆਹ ਮੇਰੇ ਕਲਰ ਵੀ ਦੇਖੋ, ਕਲਰ ਸਾਰੇ ਇਹਦੇ ਵਿੱਚ ਵਧੀਆ ਕਲਰ ਪਏ ਨੇ, ਨਾਲੇ ਕੱਪੜਾ ਐਨ ਓਕੇ ਆ।
ਇਹਦੇ ਨਾਲ ਆ ਮੈਟੀ ਹਲਕਾ ਹੈ, ਕਾਟਨ ਮੈਟੀ ਆ ਗਿਆ ਇਹ, ਚੁਭਣਾ ਨਹੀਂ ਹੈਗਾ ਕੱਪੜਾ ਇਹ,
ਇਹ ਆ ਗਿਆ।
ਨਾਲੇ ਸੌਫਟਨੈਸ ਕੱਪੜਾ ਹੀ ਹੈ ਸਾਰਾ। ਮੇਰੀ ਕੀ ਹਾਲ ਹੈ?
ਆਹ।
ਠੀਕ ਠਾਕ ਸਰ, ਤੁਸੀਂ ਸੁਣਾਓ ਜੀ।
ਸ਼ੀਸ਼ਾ ਕਿੱਥੇ ਗਾ ਓਏ?
ਹਾਂ, ਹਾਂਜੀ ਸਰ, ਕਿਆ ਗੱਲ ਹੋ ਗਈ? ਸੁੱਖ ਹੈ
ਉਹਦਾ ਠੀਕ ਹੈ ਆ ਆ ਹੈ ਤਾਂ ਮਤਲਬ ਉਹ
ਇਹ ਆਹੀ ਪੱਗ ਨਾਲ ਸੋਹਣਾ ਲੱਗਣਾ, ਜਿਵੇਂ ਡਾਰਕ ਜੀਆਂ ਪੱਗਾਂ ਨਾਲ।
ਉਹ ਤਾਂ ਹੈ। ਆਹ ਸਾਈਜ਼ ਚ ਦਿਖਾ ਦੇ ਯਾਰ ਕਲਰ ਕਿਹੜੇ ਕਿਹੜੇ ਆ।
ਕਲਰ ਇਹਦੇ ਵਿੱਚ ਬਹੁਤ ਪਏ ਨੇ ਜੀ।
ਯਾਰ? ਉੱਥੇ ਖੜਾਇਆ ਗੱਡੀ ਤੈਨੂੰ ਉਹ ਲੈਣ ਆਈ
ਹਾਂ ਮੈਂ ਦਿਖਾ ਕਿਹੜੇ ਕਿਹੜੇ ਆ।
ਹਾਂ, ਉੱਥੇ ਖੜਾਇਆ ਗੱਡੀ ਤੋਂ।
ਕਲਰ ਇਹਦੇ ਵਿੱਚ ਇੱਕ ਹੈਗਾ ਰੈੱਡ ਕਲਰ ਆ,
ਇੱਕ ਮੇਰੀ ਗੱਲ ਸੁਣ, ਇੱਕ ਨਾ ਇੱਕ ਨਾ ਇਹਦੇ ਵਿੱਚ ਜ਼ਿਆਦਾ ਗਿਫਟ ਹੈਗੀ ਗੱਲ
ਰੈੱਡ ਨਹੀਂ ਲੈਣਾ।
ਗੋਲਡਨ ਕਲਰ ਪਿਆ, ਰਸਟ ਕਲਰ ਪਿਆ, ਸਕਿਨ ਤੁਸੀਂ ਪਾਇਆ ਹੋਇਆ, ਇੱਕ ਗ੍ਰੇ ਕਲਰ ਪਿਆ ਇਹਦੇ ਵਿੱਚ,
ਆਪਣੀ। ਇੱਕ ਵਾਸ਼ੂ ਦੀ ਬੋਤਲ ਆ, ਇੱਕ ਇੱਕ ਬੈਲਟ ਪਈ ਆ, ਇੱਕ ਬੈਲਟ ਪਈ ਆ, ਬੈਲਟ ਬੈਲਟ ਡਿਸਕ
ਆਹ ਦੇਖ ਲਓ ਗ੍ਰੇ ਕਲਰ,
ਗ੍ਰੇ ਸਕਿਨ, ਚਾਰ ਪੰਜ ਕਲਰ ਨੇ।
ਵਾਲੀ।
ਜਿਹੜਾ ਨੀਚੇ ਅੱਖਰਾਂ ਵਾਲਾ ਰੰਗ ਉਹ ਨਹੀਂ ਹੈ।
ਉਹ ਸਾਈਜ਼ ਦਾ ਫਰਕ ਪਿਆ ਨਹੀਂ ਫਿਰ, ਸਾਈਜ਼ ਛੋਟਾ, ਬਹੁਤ ਛੋਟਾ ਸਾਈਜ਼ ਆ ਉਹ।
ਮੈਂ ਕਿਹਾ ਡਿਸਕ ਵਾਲੀ ਬੈਲਟ ਇੱਥੇ ਹੀ ਹੋਊਗੀ, ਗੱਡੀ 'ਚ ਹੋਊਗੀ ਮੈਂ ਤੁਹਾਨੂੰ
ਆਹ ਵਾਲਾ ਦੇਖ ਲਓ ਜੇ ਸਾਈਜ਼ ਆਉਂਦਾ ਡਬਲ ਐਕਸਲ ਆ, ਵੈਸੇ ਤਾਂ ਸਾਈਜ਼ ਉਹਦਾ ਵੱਡੇ ਨੇ ਇਹਦੇ।
ਜਿੱਥੇ ਮੈਂ ਯਾਰ
ਲਾਈਨਿੰਗ ਚ ਥੋੜਾ ਲਾਈਨਿੰਗ ਚ ਆ ਗਿਆ ਪੀਸ ਆ, ਇਹ ਟਰਾਈ ਕਰਕੇ ਦੇਖ ਲਓ ਇੱਕ ਵਾਰ।
ਯਾਰ ਯਾਰ
ਇਹਦੇ ਚ ਕਲਰ ਕਿਹੜੇ ਕਿਹੜੇ?
ਕਲਰ ਇਹਦੇ ਵਿੱਚ ਇੱਕ ਕਲਰ ਹੋਰ ਪਿਆ, ਮੈਂ ਤੁਹਾਨੂੰ ਦਿਖਾ ਦਿੰਦਾ। ਇੱਥੇ ਆਹ ਲਾਈਟ ਸਕਿਨ ਕਲਰ ਪਿਆ ਵਾ, ਦੋ ਕਲਰ ਨੇ ਇਹਦੇ ਵਿੱਚ।
ਡਾਰਕ ਜਿਹੇ ਨਹੀਂ ਪਏ? ਡਾਰਕ ਜੇ ਕਲਰ, ਡਾਰਕ
ਡਾਰਕ ਤਾਂ ਫਿਰ ਤੁਸੀਂ ਆਹ ਲਓ
ਡਾਰਕ ਡਾਰਕ ਕਰੀ ਜਾਂਦੇ।
ਨਾ, ਆਹ ਵੀ ਡਾਰਕ ਹੀ ਆ,
ਮੇਰੀ ਗੱਲ ਸੁਣੋ ਜੀ, ਗਰਮੀ ਤਾਂ ਚੱਲਦੀ, ਮੈਂ ਤੁਹਾਡੀ
ਹਾਂ
ਲਾਈਟ ਡਾਰਕ ਜੀ ਆਹੀ ਚੱਲਦੇ ਨੇ ਕਲਰ ਹੀ।
ਗੱਲ ਮੰਨ ਗਏ ਆ, ਆਹੀ ਚੀਜ਼ਾਂ ਹੀ ਚੱਲਦੀਆਂ ਸਰ।
ਲਾਈਟ ਕਲਰ ਸੋਹਣੇ ਲੱਗਦੇ ਆ।
ਆਹ ਕਿੰਨਾ ਸੋਹਣਾ ਕਲਰ ਆ, ਆਹ ਨਹੀਂ ਪਸੰਦ ਹੈ?
ਆਹ ਲਓ, ਆਹ ਕਰੀਮ ਕਲਰ ਦੇਖੋ ਫਿਰ
ਬਰਾਊਨ ਹੈਗੀ ਮੇਰੇ ਕੋਲ, ਤੁਹਾਡੇ ਕੋਲ ਟਿਕੀ ਵੀ ਆ।
ਆਹ ਲੈ ਲਓ ਕਲਰ,
ਉਹ ਸਾਡੇ ਕੋਲ ਕਿੱਥੇ ਚੱਲਣੇ ਜੱਟਾਂ ਕੋਲ ਗ੍ਰੀਨ ਕਰੂਮ ਯਾਰ।
ਫਿਰ ਆਹ ਗ੍ਰੇ ਲੋ, ਗ੍ਰੇ ਕਲਰ ਸੋਹਣਾ ਕਲਰ ਹੈ ਤੁਹਾਡੇ ਹੱਥ ਵਾਲਾ,
ਆਹ ਕਲਰ ਸੋਹਣਾ।
ਜਾਂ ਬਲੈਕ ਕਲਰ,
ਉਹ ਤਾਂ ਤੁਹਾਡੇ ਕੋਲ ਉਹਦੇ ਵਧੀਆ ਲੱਗਦੇ, ਇੱਥੇ ਦੁਕਾਨ 'ਚ ਬਹਿ ਜਾਣਾ ਤੁਸੀਂ ਟੌਰ ਨਾਲ ਆ ਕੇ।
ਪਤਾ ਕਿੱਥੇ ਦੀ ਇਹ? ਸੱਚ ਦੱਸਾਂ ਫਿਰ ਰਿਕਾਰਡਿੰਗ ਕੱਢ ਲਈ। ਜਿੱਥੇ ਤੁਸੀਂ ਗੱਡੀ ਸਾਫ਼ ਕਰੀ ਐਕਟਿਵਾ ਦੇ ਕੋਲ ਪਈ ਦੀ ਚਾਬੀ ਇਹ।
ਉੱਥੇ ਹੀ ਭੁੱਲ ਗਿਆ ਉਹ।
ਮੈਂ ਨਹੀਂ, ਮੈਂ ਗੱਲ ਕਰਦਾ ਮੈਂ।
ਹਾਂ।
ਬਲੈਕ ਕਲਰ ਹੈ ਇੱਕ।
ਨਹੀਂ,
ਆ ਗੁੱਡੇ ਕੀ
ਹਾਂ ਹਾਂ, ਬਸ ਠੀਕ ਆ, ਆਹੀ ਆਹੀ ਆ, ਆਹੀ ਮੁੜਨਾ।
ਇਹਨੂੰ ਇਹਨੂੰ ਖੋਲਣ ਇਹਨੂੰ ਖੋਲਣਾ ਖੋਲਣਾ ਨਹੀਂ ਹੈਗਾ।
ਬਹੁਤ ਐਨ ਓਕੇ ਲੋਕੇਸ਼ਨ ਤੇ ਆਇਆ ਤੂੰ, ਐਨ ਓਕੇ। ਸਿੱਧਾ ਜਾ, ਸਿੱਧਾ ਜਾ ਕੇ ਬਸ ਜੇ ਤਾਂ ਡੰਡਾ ਉਹਨਾਂ ਦੇ ਚੱਕ ਦੇਣਾ, ਜੇ ਕੋਈ
ਹੁਣ ਸੰਦੀਪ, ਆਹ ਕਲਰ ਵਧੀਆ ਲੱਗਿਆ ਤਾਂ
ਹਾਂ, ਇਹ ਊਂ ਟੈਟ ਆ।
ਪੁੱਛਣਗੇ ਤਾਂ
ਇੱਕ ਤਾਂ ਗ੍ਰੇ ਕਲਰ
ਇਹ ਉਹ ਨਹੀਂ।
ਤੇਰਾਂ ਨੰਬਰ ਫਲੈਟ ਹੈ।
ਲੈ ਲਓ, ਜ਼ਿਆਦਾ ਚੱਕਰਾਂ 'ਚ ਨਾ ਪਵੋ।
ਹਾਂ ਆਹ
ਇੱਕ ਆਹ ਕਲਰ ਕਰ ਲਓ ਜਾਂ ਫਿਰ ਇੱਕ ਜਿਹੜਾ ਰਸਟ ਪਾਇਆ ਦਾ ਆਹ ਕਲਰ,
ਹਾਂ, ਇੱਕ ਜਿਹੜੀ ਇੱਕ ਪਹਿਲਾਂ ਹੀ ਦੇਖੀ ਤੀ, ਆਹ ਦੇਖ ਲਓ ਚਾਹੇ।
ਉਹ ਬਰਾਊਨ ਆ ਤਾਂ ਹੈਗੀ ਮੇਰੇ ਕੋਲ ਯਾਰ,
ਨਹੀਂ, ਇੱਕ ਲੈਣਾ ਜਿਹਾ ਵਾਲੀ ਤੀ, ਹੁਣ ਤਾਂ ਦੇਖੀ ਤੀ ਲੈਣਾ ਜਿਹਾ ਵਾਲੀ।
ਜਾਂ ਆਹ ਲੈ ਲਓ। ਆਹ ਪਈ ਆ ਲਾਈਨਾਂ ਵਾਲੀ ਤਾਂ ਹੀ।
ਆ ਦੋਹੇ ਤੀ, ਹੋਰ ਤਾਂ ਨਹੀਂ ਕਿਤੇ ਰੱਖੀ ਹੋਈ?
ਇੱਕ ਹੋਰ ਤੀ,
ਨਾ ਨਾ, ਆਈ ਦੋ ਲਾਈਨਾਂ ਵਾਲੀ ਦੀ ਨਾ।
ਆਓ ਵਾਲੀ, ਆਓ ਵਾਲੀ।
ਅੱਛਾ, ਉਹ ਵਾਲੀ
ਕੋਲਡ ਡਰਿੰਕ ਮੰਗਾਵਾਂ ਜੀ? ਕੋਲਡ ਡਰਿੰਕ ਪੀਣੀ?
ਨਹੀਂ ਨਹੀਂ, thank you ਭਾਜੀ, thank you.
ਇੱਕ ਆ ਕਰੋ।
ਇਹ ਤਾਂ ਫਸਣੀ ਨਹੀਂ।
ਯਾਰ ਇਹਨਾਂ ਦੀ ਦੋ ਪੈਂਡਿੰਗ ਹੈ, ਆਪਾਂ ਦੋ ਇਹਨਾਂ ਨੂੰ ਦੇ ਦੇਣੀ ਹੈ।
ਬਸ।
ਕੋਈ ਚੱਕਰ ਨਹੀਂ। ਮੈਂ ਪੈਂਡਿੰਗ ਦਾ ਮਤਲਬ ਆਪਾਂ ਗਿਫਟ ਦੇਣੀ ਹੈ ਭਾਜੀ ਨੂੰ।
ਹਾਂ ਹਾਂ,
ਦੋ ਨਵੀਆਂ ਲੈਣੀਆਂ, ਦੋ ਇਹਨਾਂ ਨੂੰ ਗਿਫਟ ਦੇਣੀ ਹੈ ਗਰਮੀ ਦੀਆਂ।
ਹਾਂ
ਆਹ ਗਲਾ ਹੀ ਫਸਾ ਲਿਆ।
ਕਲਰ ਸੋਹਣਾ ਜੀ ਆ,
ਨਹੀਂ, ਕਲਰ ਤਾਂ ਸੋਹਣਾ, ਊਂ ਟਾਈਟ ਆ।
ਇਹ ਜ਼ਿਆਦਾ ਸਕਿਨੀ ਹੋ ਗਈ ਨਾ, ਜ਼ਿਆਦਾ ਫਿੱਟ ਫਿੱਟ ਜਿਹਾ ਹੋ ਗਿਆ।
ਸਹੀ ਹੈ। ਨਹੀਂ, ਇੰਨਾ ਟਾਈਟ ਵੀ ਨਹੀਂ ਹੈਗਾ ਜੀ।
ਧੋਤੇ ਤੇ ਇਹਨਾਂ ਨੇ ਉੱਪਰ ਥੱਲੇ ਹੋ ਜਾਣਾ ਥੋੜਾ ਜਿਹਾ।
ਫੇਰ ਬੈਠੇ ਆ, ਫੇਰ ਬੈਠੇ ਆ।
ਹਾਂ, ਫੇਰ ਬੈਠੇ ਆ, ਫੇਰ ਕਿਹੜਾ ਦੁਕਾਨ ਛੱਡਤੀ ਆ। ਮਹਾਰਾਜ ਤੁਹਾਡਾ ਬਿਜ਼ਨਸ
ਆਹ ਦੇਖੋ ਜੀ,
ਉਹ ਜਨਾਬ ਆਹ ਲਓ ਤੁਸੀਂ,
ਵਧੀਆ ਵਧਾ ਹੋਵੇ।
ਆਹ ਦੇਖੋ ਇੱਕ ਵਾਰ।
ਨਾਲੇ ਤੁਸੀਂ ਟੀ-ਸ਼ਰਟ ਸ਼ਰਟ ਮੰਗਦੇ, ਆਹ ਲਓ ਆਈਟਮ ਇੱਕ ਨਵੀਂ।
ਨਾਲੇ ਨਵੀਂ ਆਈਟਮ ਆ, ਨਾਲੇ ਸਾਈਜ਼ ਵੀ ਆ ਜਾਊਗਾ।
ਆਹ ਲਓ ਜੀ, ਆਹ ਲਓ ਆਈਟਮ ਲਓ ਜੀ ਆਹ।
ਦੇਖੋ ਸਾਈਜ਼ ਚੈੱਕ ਕਰੋ, ਨਾਲੇ ਸਾਈਜ਼ ਵੀ ਇਹਨੂੰ ਹੋਊਗਾ, ਵੱਡੇ ਹੀ ਸਾਈਜ਼ ਹੈ ਇਹਦਾ ਵੀ।
ਹਾਂਜੀ,
ਵਾਹਿਗੁਰੂ।
ਇਹਦੇ ਨਾਲ ਨੂੰ ਲਾ ਲਾ, ਰਾਈਟ ਸਾਈਡ ਨੂੰ ਜਗ੍ਹਾ ਵਿਹਲੀ ਵੀ ਹੋਣੀ, ਰਾਈਟ ਸਾਈਡ ਨੂੰ ਦੇਖ, ਬੈਕ ਕਰਕੇ ਰਾਈਟ ਸਾਈਡ ਨੂੰ ਪਿੱਛੇ ਬੈਕ ਬੈਕ ਆਉਣ ਦੋ,
ਹਾਂ, ਪਾਰਕਿੰਗ ਵੀ ਕਰਾਉਂਦੇ ਜੀ ਆਨਲਾਈਨ ਵੀਡੀਓ ਕਾਲ ਕਰਕੇ ਪਾਰਕਿੰਗ ਵੀ ਕਰਾਉਂਦੇ ਗਾਹਕ ਦੀ ਨਾਲ।
ਬੈਕ ਆਉਣ ਦੇ। ਓਕੇ, ਤੁਸੀਂ ਯਕੀਨ ਨਹੀਂ ਮੰਨਣਾ, ਮੇਰੀਆਂ ਸਿੰਗਲਾਂ ਨਾਲ ਗੱਡੀਆਂ ਲੱਗੀਆਂ ਪਈਆਂ, ਮੇਰੀ ਮੱਤ ਵੱਜੀ ਹੋਈ ਹੈ।
ਆ ਨੀਚੇ ਵਾਲਾ ਦੇਖੋ।
ਅੱਛਾ,
ਮੈਂ ਡਿਊਟੀਆਂ ਤੇ ਉਹਨਾਂ ਨੂੰ ਭੇਜਣ ਥੱਕਿਆ ਵਾ, ਮੈਂ ਸਰੀਰ ਦੇ ਕੰਮ ਨਹੀਂ ਕਰ ਰਿਹਾ।
ਹਾਂ
ਹੁਣ ਗੱਡੀ ਇੱਕ ਹੋਣ ਆ ਰਹੀ ਹੈ,
ਹਾਂ, ਚਲ ਬਿਜ਼ਨਸ।
ਸਾਨੂੰ ਤਾਂ ਸਾਨੂੰ ਚਲਾਉਣ ਨੂੰ ਵਰਨਾ ਵੀ ਨਹੀਂ ਮਿਲਦੀ ਘਰੇ, ਕੰਮੇ ਆਈ ਹੈ।
ਹਾਂ, ਤੇ ਹੁਣ ਮੇਰੇ ਪੱਗ ਤੈਨੂੰ ਪਤਾ ਨਹੀਂ ਮੁੜ ਕੇ ਤਾਂ ਮੈਂ ਖੋਲਣੀ ਆ, ਫਿਰ ਪੰਗਾ ਕਰਨਾ ਇਹਨੇ ਪਾ ਕੇ ਪਜਾਮਾ ਥੱਲੇ।
ਐਨ ਜਦ ਮੈਂ ਗਿਆ ਤਾਂ ਫੋਰਮ।
ਵਾਹਿਗੁਰੂ।
ਹਾਂ, ਠੀਕ ਲੱਗਦੀ ਹੈ, ਪੈਂਟ ਨਾਲ ਵੀ ਸੋਹਣੀ ਲੱਗਣੀ। ਕਲਰ ਇਹ ਚ ਦੋਏ ਆ।
ਦੋ ਕਲਰ ਹੈ ਇਹ ਚ, ਇੱਕ ਆਹ ਸ਼ੇਡ।
ਉਹ ਜਨਾਬ ਇਹਨੇ ਖੁੱਲ ਜਾਣਾ, ਤੁਸੀਂ ਬੇਚਿੰਤ ਰਹੋ।
ਉਹ ਕ ਬਾਕੀ ਦੁਕਾਨਦਾਰ ਤਾਂ ਇਹ ਕਹਿੰਦੇ ਹੁੰਦੇ ਵੀ ਯਾਰ ਕੱਪੜਾ ਧੋਤੇ ਤੇ ਬਾਈ ਥੋੜਾ ਬਹੁਤਾ ਸਲਿੱਕ ਹੋ ਜਾਊਗਾ ਕਿ ਥੋੜਾ ਜਿਹਾ ਹੋ ਜਾਊਗਾ, ਇਹ
ਲੈਕਰ ਲੈਕਰ
ਉਹ ਬਹੁਤ ਫਰਕ ਹੁੰਦਾ ਹੈ ਇਹਦਾ
ਕਹਿੰਦੇ ਖੁੱਲ ਜੂਗਾ।
ਸਾਡਾ ਕੱਪੜਾ ਸਾਨੂੰ ਸਾਨੂੰ ਪਤਾ ਆਪਣੀ ਵੈਰਾਈਟੀ, ਸਾਨੂੰ ਪਤਾ ਵੀ ਲੈਕਰ ਦਾ ਕੱਪੜਾ ਹਮੇਸ਼ਾ ਖੁੱਲੂਗਾ।
ਕੱਪੜੇ ਦਾ, ਫਰਕ ਹੈ ਦੋ। ਕਈ ਤਰ੍ਹਾਂ ਦਾ ਕੱਪੜਾ ਆ ਜਾਂਦਾ ਜੀ, ਕਈ ਤਰ੍ਹਾਂ ਦਾ ਕੱਪੜਾ ਜੀ, ਇਹਦਾ ਬਹੁਤ ਫਰਕ ਹੈ ਜੀ ਕੱਪੜੇ ਦਾ। ਜਿਹੜਾ ਕਾਟਨ ਦਾ ਕੱਪੜਾ ਉਹਦਾ ਸ਼ਰਿੰਕ ਹੋਣਾ ਹੀ ਹੋਣਾ, ਲੈਕਰਾ ਕਾਟਨ ਨੇ ਲੁੱਕ ਇਹਨੇ ਖੁੱਲਣਾ, ਇਹਨਾਂ ਫਰਕ ਹੀ ਬਹੁਤ ਆ।
ਲੈਕਰ ਹੈ, ਖੁੱਲਣਾ ਕੱਪੜਾ ਖੁੱਲੂਗਾ ਇਹ
ਆ ਠੀਕ ਆ ਰੰਗ।
ਚਲੋ ਠੀਕ ਆ।
ਇੱਕ ਸੌ ਇੱਕ ਪਰਸੈਂਟ ਖੁੱਲੂਗਾ। ਜੇ ਨਹੀਂ ਖੁੱਲਿਆ ਤਾਂ ਸਾਡਾ ਪੀਸ ਹੈ।
ਆ ਗ੍ਰੇ ਲੋਅਰ ਲੈ ਲਓ ਹੁਣ,
ਹੋਰ ਕੀ, ਤੇ ਜੇ ਖੁੱਲ ਗਿਆ ਤੁਹਾਡਾ ਪੀਸ ਆ, ਨਾ ਖੁੱਲਿਆ ਸਾਡਾ ਪੀਸ ਆ।
ਕਿਹੜੀ ਲੋਰ, ਕਿਹੜੀ ਗਰੇਜ?
ਗ੍ਰੇ ਜੀ। ਇੱਕ ਗ੍ਰੇ ਜੀ ਲੋਅਰ ਕੱਢੀ ਤੀ ਤੁਸੀਂ।
ਮੈਂ ਇਹ ਗੱਲ ਕਹਾਂ ਭਾਜੀ, ਇਹਨੂੰ ਖੋਲਿਓ ਨਾ ਹੁਣ, ਪਰ ਲੋਅਰ ਪਜਾਮਾ ਪਾਇਆ ਹੈ ਨਾ, ਪਰ ਇਹਦੇ ਨਾਲ ਕਿੰਨਾ ਮੈਚਿੰਗ ਹੋ ਰਹੀ ਹੈ।
ਹਾਂ,
ਜੇ ਇਹ ਜੀ ਪੈਂਟ ਪਾਈ ਹੁੰਦੀ ਤੁਹਾਡੇ ਫਾਰਮਲ ਦੀ।
ਆਏ ਹਾਏ, ਹੁਣ ਪੈਂਟ ਮੈਨੂੰ ਲੈਣੀ ਪਊਗੀ ਮੈਨੂੰ ਲੱਗਦਾ।
ਗ੍ਰੇ ਕਲਰ ਦੀ ਲੋਅਰ ਕਹਿੰਦੀ ਮੈਂ ਇੱਥੇ ਦਿਖਾਈ ਸੀ ਹੁਣ ਮੂਰੀਆਂ ਟੈਟ ਵਾਲੀ।
ਵੀ ਕੱਪੜੇ ਆ ਪਈ ਆ,
ਆ ਪਈ ਹੈ ਜੀ ਉਹ। ਆ ਲਓ।
ਚੱਕੋ ਬਸ।
ਹਾਂ ਗੁਰਵਿੰਦਰ, ਅਜੇ ਨਹੀਂ ਫੋਨ ਕਰਨਾ ਹੈਗਾ ਉਹਨੂੰ।
ਵੀ ਇਹੀ ਪਾ ਲਵਾਂ ਹੁਣ,
ਲੋ ਹੋ ਗਈ ਮੈਚਿੰਗ।
ਨਾ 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 ਨਾ, ਗਿਆਰਾਂ ਵਜੇ ਫੋਨ, ਗਿਆਰਾਂ ਵਜੇ। ਪਹਿਲਾਂ ਤੂੰ ਮੈਨੂੰ ਮੇਰੇ ਨਾਲ ਗਾੜੀ, ਮੈਂ ਕਹਿ ਦੂੰਗਾ ਵੀ ਗੱਡੀ
ਲੱਗਦੀ ਵੀ ਮੈਚਿੰਗ।
ਲੈ ਪੱਗ ਨਾਲ ਟੀ-ਸ਼ਰਟ ਮਿਲਦੀ ਆ ਜਿਹੜੀ ਇਹ ਸ਼ਰਟ ਪਾਈ ਆ।
ਪਹੁੰਚ ਗਈ ਗਿਆਰਾਂ ਵਜੇ। ਰਾਤ ਨੂੰ ਸਵੇਰੇ ਉੱਠ ਤਾਂ ਫਿਰ ਤੈਨੂੰ।
ਚੱਲ ਫਿਰ ਇਹ ਵੀ ਹੋ ਗਿਆ ਕੰਮ,
ਹੋ ਗਿਆ ਜੀ ਫਾਈਨਲ।
ਹੋ ਗਿਆ।
ਚਲੋ
ਲੋਕ ਤਾਂ ਐਂ ਲੱਗਦੀ ਸੀ ਪਾਈ ਜਾਂਦੀ ਹੁੰਦੀ ਸੀ। ਚਲੋ ਕਰ ਲਈ ਸੀ, ਫਿਰ ਦੇਖਦੇ ਹਾਂ ਕਿਆ ਬਣਦਾ।
ਪਹੁੰਚ ਗਏ ਜੀ ਡੈਡੀ ਕੋਲ।
ਡੈਡੀ ਦਾ ਪ੍ਰਸ਼ਾਦ।
ਡੈਡੀ ਬੁਲਾ ਦੇ ਪਹਿਲਾਂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਹੁਣ?
ਠੀਕ ਠਾਕ।
ਵਿੱਚ ਨੂੰ ਅਲਝ ਰਿਹਾ ਹਾਂ।
ਉੱਦਣ ਅਰਜ਼ ਕਰ ਮੈਂ ਉਹਦੇ ਕਰ ਕਬਜ਼ ਕਰਕੇ ਹੋਰ ਤੋਂ ਕੁਝ ਨਹੀਂ।
ਆਲੂ ਭੋਗ ਲਓ।
ਹਮ,
ਮਹਾਰਾਜ ਸੱਚਾ ਪਾਤਸ਼ਾਹ
ਵਾਹਿਗੁਰੂ ਤੂੰ ਹੀ ਸੱਚੇ ਪਾਤਸ਼ਾਹ।
ਰਿੰਦਰ ਤੂੰ ਵੀ ਲੈ ਲਾ।
ਸਾਰੇ ਬਜ਼ੁਰਗਾਂ ਨੂੰ ਰੱਖੇ। ਦਾਊ ਸਾਹਿਬ ਦਾ ਪ੍ਰਸਾਦ ਆ, ਦਾਊ ਸਾਹਿਬ ਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜਾਉ ਸਾਹਿਬ ਦਾ ਪ੍ਰਸਾਦ ਦੇ। ਹੂੰ
ਸਤਿ ਸ੍ਰੀ ਅਕਾਲ।
ਆ ਚੁੰਨੀ ਤੇਰੀ ਨਾ ਮੈਂ ਲੈ ਜਾਣੀ ਹੈ।
ਹੂੰ
ਕਾਤੇ?
ਲੈ ਜਾ ਲੈ।
ਇਹਨੂੰ ਹੋਰ ਦਵਾਉਣੀ, ਇੱਕੋ ਚੁੰਨੀ ਰਹਿ ਗਈ।
ਦਵਾ ਲੈ ਲੈ ਆ, ਆਉਂਦੀ ਹੋਈ ਲੈ ਕੇ ਆਉਂਦੀ।
ਨਾ ਨਾ, ਮੈਚਿੰਗ ਆ, ਮੈਚਿੰਗ ਆ ਕਲਰ ਆ, ਸੂਟ ਨਾਲ ਮੈਚ ਕਰਿਆ।
ਨਾ ਮੈਂ ਆਉਂਦੀ ਹੋਈ ਲੈ ਕੇ ਆਉਂਦੀ ਆ।
ਲੈ ਅੰਦਰ ਰੱਖ ਲਾ।
ਡਾਊਨ ਸਾਹਿਬ ਗਏ ਹੋਣੇ ਭਾਜੀ, ਹਨਾ?
ਹਾਂ,
ਚਲ ਵਧੀਆ।
ਵਧੀਆ ਭਾਈ ਜਾਏ।
ਮੈਂ ਕਿਹਾ ਡੈਡੀ ਠੀਕ ਹੋ ਜਵੇ।
ਇਹ ਜਿਹਦੇ ਜਿਹਦੇ ਜਿਹਦੇ
ਹੂੰ ਨਾ ਮਾਰਾ ਠੀਕ ਬਣ ਗਿਆ ਹੋਈ।
ਮੈਂ ਤਾਂ ਠੀਕ ਹੀ ਹੈਗਾ।
ਉਹ ਕਬਜ਼ ਹੋ ਗਈ, ਉਹ ਚੱਕਰ ਦੋ ਦਿਨ
ਉਹ ਤਾਂ ਡੈਡੀ ਥੋੜ੍ਹਾ ਜਿਹਾ ਤੇਰਾ ਤੋਰਾ ਫੇਰਾ ਵੀ ਹੁਣ ਚੱਕਰ ਖਾ ਖਾਣਾ ਪੀਣਾ ਵੀ ਤਾਂ ਹੀ ਪਚਦਾ, ਬੈਠਣ ਕਰਕੇ ਪਚਦਾ ਨਹੀਂ ਹੈਗਾ।
ਬੈਠਣੇ ਕਰਕੇ। ਹਾਂ, ਉਹੀ ਚੱਕਰ ਹੈ।
ਕੁਛ ਨਾ ਲੀਵਰ 'ਚ ਜ਼ਿਆਦਾ ਇਨਫੈਕਸ਼ਨ ਜੀ ਵਧੀ ਜਾਣੀ ਆ।
ਹਾਂ ਹਾਂ
ਨਹੀਂ, ਤਾਂ ਹੀ ਤਾਂ ਦਵਾਈ ਪੀਂਦਾ ਵਾ।
ਹਾਂ
ਸੋਜਾ ਹੈ
ਉਹ ਦਵਾਈ ਨਾਲ ਹਾਜ਼ਮਾ ਠੀਕ ਹੋ ਜਾਂਦਾ, ਬਸ ਹੋਰ ਕੋਈ
ਹਾਂ।
ਘੱਟ ਆ ਜਾਣੀ ਕਿ ਹੈਗਾ।
ਨਹੀਂ ਹੈਗਾ ਮਾੜਾ ਮਾੜਾ।
ਬਸ ਡੈਡੀ ਤੂੰ ਪਾਣੀ ਨੂੰ ਥੋੜ੍ਹੀ ਜਿਹੀ ਦੱਬਣੀ ਦੇ।
ਆ ਹੁਣ ਮੈਂ ਉੱਥੇ ਬੈਠਾ ਰਿਹਾ ਤਾਂ ਹੋ ਗਿਆ
ਮੈਂ ਨਾਰੀਅਲ ਪਾਣੀ ਲਿਆਈ ਆ ਡੈਡੀ ਨੂੰ ਮੈਂ।
ਇਹ
ਨਾ ਸਾਈਕਲ ਦੇ
ਹੁਣ ਉਹਨੂੰ ਵੱਢੂਗੀ ਕਿਵੇਂ? ਹੈਗਾ ਵੱਢਿਆ ਹੋਇਆ?
ਕਰ ਦੇਣਾ ਕਰ ਹੁਣ ਲਿਆਈ ਸਰਿੰਦਰ।
ਲੈ ਸੰਦਰਿੰਦਰ ਲੈ ਮੁੱਕੇ ਕਰ ਦੋ। ਹਾਂ,
ਹਾਂ ਨਾਲੇ ਆਹ ਅੰਗੂਰ ਰੱਖ ਦੇ ਅੰਦਰ।
ਕਰਤਨ ਦੇ ਨਾ ਕੱਢ ਕੇ।
ਲੈ
ਸਮਾਨ ਤਾਂ ਕੋਲ ਰੱਖਿਆ ਵਾ, ਕਿਆ ਪਤਾ ਕਿੱਥੇ ਕਿਹੜੀ ਚੀਜ਼ ਦੀ ਲੋੜ ਪੈ ਜਾਵੇ।
ਵੇ ਮੈਂ ਕਿੱਥੇ ਵੀ ਜਾਊਂ ਹੈਂ?
ਉਹ ਕਹਿੰਦਾ ਕਿ ਕਿਹੜੀ ਚੀਜ਼ ਕਿੱਥੇ ਡਿੱਕੇ ਆ ਜਾਵੇ, ਵੱਢ ਕੇ ਆਪਣੀ ਖਾ ਲੈ।
ਕਿਆ ਪਤਾ ਆਪਣੀ ਪਾਣੀ ਵਿੱਚ ਰੱਖੀ ਦਾ ਹੈਂ।
ਹਾਂ, ਮੇਰੇ ਉਹ ਦੱਸ ਹੁਣ ਬਿੱਲ ਬੁੱਲ ਹੈਗੇ ਕਿ ਵੇਚ ਤੇ?
ਹੈਗੇ ਹੈਗੇ ਬਿਲਕੁਲ ਤੇ ਨਹੀਂ ਦੇਣੇ।
ਬਿੱਲ ਨਾ ਦਿਓ, ਬਿੱਲ ਦੀ ਇੱਕ ਹੋਰ ਥਾਂ ਤੇ ਮੈਨੂੰ ਡਿਮਾਂਡ ਆਈ ਵੀ ਆ।
ਦੇਖ ਲੈ ਕਿੰਨੇ ਲੱਗੇ, ਉਹਦੀ ਫੋਟੋ ਖਿੱਚ ਲਾ।
ਫੋਟੋ ਖਿੱਚ ਲਵਾਂ, ਗਿਣਨੇ ਆ ਮੈਂ ਫਿਰ ਬਾਅਦ ਚ, ਇਹ ਨਾ ਹੋਵੇ ਵੀ ਇੱਕ ਅੱਧਾ ਵੀ ਘਟ ਗਿਆ।
ਨਾ ਨਾ, ਕਿਸੇ ਨਹੀਂ ਦੇਣੇ।
ਹਾਂ,
ਹੂੰ
ਕਿਸੇ ਨੂੰ ਨੀ ਭਾਜੀ ਅਸੀਂ ਦਿੰਦੇ।
ਅੱਗੇ ਤਾਂ ਇਹ ਜਾਂਦਾ ਨਾ।
ਇਸ ਵਾਰ ਨਾ ਉਹਨਾਂ ਨੇ ਢੂਹੀ ਦੀ ਦਵਾਈ ਬਣਾਉਣੀ ਆ, ਤਾਂ ਕਰਕੇ ਬਿੱਲ ਮੈਨੂੰ ਦੇ ਦਿਓ।
ਕਿਹਨੇ?
ਉਹ ਜਿਹੜੀ ਮਾਣੇ ਮਾਜਰੇ ਵਾਲੀ ਬੀਬੀ ਉਹ ਆ ਵੀਰਾ ਮਹਾਂ ਸਿੰਘ, ਉਹਦੀ ਸੱਸ ਨੇ ਕਿਹਾ ਵਾ ਮੈਂ ਬਿੱਲ ਲੈਣੇ।
ਹਾਂ, ਇਹ ਬਿਲਕੁਲ ਨਹੀਂ
ਇਹਨੇ ਉਹ ਪਚਕਾ ਉੱਪਰ ਨੂੰ ਮਾਰਨੀ ਹੁਣ, ਉਹ ਦੇਖੀ ਇੱਥੇ ਤੇ ਉਹਨੇ ਵੱਡੇ ਹੀ ਘੱਟ ਆ, ਉਹਨੂੰ ਵੱਢਣਾ ਹੀ ਨਹੀਂ ਆਇਆ ਬੰਦੇ ਨੂੰ ਜਿਹਨੇ ਵੱਢਿਆ ਇਹ।
ਨਿਕਲ ਜਾਣੀ, ਨਿਕਲ ਜਾਣੀ ਹੈ।
ਹਾਂ, ਹੁਣ
ਇੱਕ ਇਹ ਵੀ ਦੇ ਤੀ ਇੱਕ।
ਇਹਦਾ ਡੈਡੀ ਤੂੰ ਜਿੰਨਾ ਪੀਊਂਗਾ ਉਨਾ ਫਾਇਦਾ ਤੈਨੂੰ ਇਹਦਾ ਨਾਰੀਅਲ ਪਾਣੀ ਦਾ।
ਮੈਨੂੰ ਐਂ ਵੀ ਡੈਡੀ ਦੇ ਇਨਫੈਕਸ਼ਨ ਜੀ ਨਹੀਂ ਹੋਊਗੀ।
ਨਾ ਫੈਕਟਰੀ ਤਾਂ ਕੋਈ ਨਹੀਂ ਹੈਗੀ ਮੈਨੂੰ।
ਹੂੰ
ਦੇਖਾਂ ਹੈਗਾ ਵੀ ਆ।
ਲੈ ਪਹਿਲਾਂ ਆਪ ਪੀ।
ਫੇਰ ਵੀ ਹੈਗਾ।
ਹੂੰ ਹੈਗਾ ਹੈਗਾ।
ਹੈਗਾ
ਪਹਿਲਾਂ ਸਿਆਣੀਆਂ ਬੁੜੀਆਂ ਉਹ ਤਾਂ ਚੈੱਕ ਕਰਕੇ ਚੀਜ਼ ਦਿੰਦੀਆਂ ਹੁੰਦੀਆਂ ਸੀਗੀਆਂ।
ਜਿਹੜੀ ਤੂੰ ਬੁੜੀ ਆ।
ਹਾਂ
ਹਾਂ, ਬੇਬੇ ਸਾਡੀ ਪਹਿਲਾਂ ਚੈੱਕ ਕਰਨੇ ਉਹਨੀ ਚੀਜ਼ ਵੇਚ ਸਾਨੂੰ।
ਫੇਰ ਦੇਣੀ।
ਹਾਂ
ਉਹ ਜਦ ਤਾਂ ਡੇ- ਡੈਡੀ ਗੱਲ ਜਦ ਤਾਂ ਚੀਜ਼ਾਂ ਆਉਂਦੀਆਂ ਤੇ ਲੰਮ ਸਮ,
ਮੇਰੀ ਦਾਦੀ।
ਹਾਂ,
ਇਨਕਮ ਦੇ ਸੋਰਸ ਵੀ ਘੱਟ ਤੇ ਪੈਸਾ ਵੀ ਆਇਆ ਲੰਮ ਸਮੇਂ ਆਉਂਦਾ ਹੁੰਦਾ ਤਾਂ ਘਰਾਂ 'ਚ ਛੇ ਮਹੀਨੇ ਬਾਅਦ।
ਲੰਮ ਸਮੇਂ ਮਿਲਦਾ, ਹਾਂ। ਬਸ ਬਸ ਬਸ।
ਹੈਂ, ਉਹ ਤੋਂ ਬਾਅਦ ਫਿਰ ਜਦ ਸਰਕਾਰਾਂ ਨੇ ਡੈਰੀ ਫਾਰਮਿੰਗ ਦਾ ਕੰਮ ਸ਼ੁਰੂ ਕਰਿਆ, ਡੈਰੀਆਂ ਖੋਲ੍ਹਤੀਆਂ ਪਿੰਡ ਪਿੰਡ, ਤਾਂ ਦਸ ਦਿਨਾਂ ਬਾਅਦ ਪੈਸੇ ਆਉਣ ਲੱਗੇ ਤੇ ਘਰ ਦੇ ਵਿੱਚ ਵੀ ਦੁੱਧ ਵੇਚੋ।
ਉਹ ਦੁੱਧ ਅੱਗੇ ਕਿਤੇ ਦੁੱਧ ਪਾਉਂਦਾ ਕੋਈ ਅਗਲਾ ਕਹਿੰਦਾ ਜਿਹੜਾ ਦੁੱਧ ਪਾਤਾ ਹੋਇਆ ਪਿੱਤੂ ਵੇਚਤਾ।
ਹਾਂ ਨਾ ਬਸ ਜਦ ਤਾਂ ਉਹਦੇ ਬਾਅਦ ਬਿਜ਼ਨਸ ਹੀ ਬਣਾ ਤਾ ਦੁੱਧ ਵਿੱਚ, ਤਾਂ ਹੀ ਤਾਂ ਘਰਾਂ ਚੋਂ ਕਾਹਤੇ ਦਹੀਂ ਮੱਖਣੀ ਲੱਸੀ ਕਾਹਤੇ ਖਤਮ ਹੋਈ ਆ, ਆ ਜਦ ਤੇ ਦੁੱਧ ਵਿਕਣ ਲੱਗ ਗਿਆ, ਇੱਧਰ ਨੂੰ ਚੱਲ ਪਿਆ ਕੰਮ।
ਹਾਂ, ਹੁਣ ਤਾਂ ਬਿਜਲ ਪੂਰਾ ਖਤਮ ਹੋ ਗਿਆ ਬਸ। ਹੁਣ ਤਾਂ ਕਿੱਲੋ ਵਾਲਾ ਕਿੱਲੋ ਹੀ ਪਾਉਂਦਾ, ਅੱਧਾ ਕਿੱਲੋ ਅੱਧਾ ਕਿੱਲੋ ਪਾਉਂਦਾ।
ਅੱਗੇ ਮੰਮੀ ਵੀ ਦੜੀਕ ਜਿਹਾ ਬਣਾ ਲੈਣਾ ਲੱਸੀ ਦਾ, ਉਹ ਚ ਚੀਨੀ ਪਾ ਕੇ ਦੇਣੀ, ਇੰਨਾ ਸਵਾਦ ਲੱਗਣਾ, ਸਾਰਾ ਦਿਨ ਨਾ ਭੁੱਖ ਲੱਗਣੀ।
ਹਾਂ, ਆਹ ਲੱਗਦੀ ਹੋਣੀ ਉਹਦੇ ਨਾਲ ਧੜਕ
ਹੂੰ
ਡੈਡੀ ਨੂੰ ਮੇਰੀ ਦਾਦੀ ਦਿੰਦੀ ਹੁੰਦੀ ਸੀ।
ਨਾਲ ਪੀਤਾ। ਹਾਂ,
ਹੂੰ ਇਹ ਤਾਂ ਚੱਲ ਜਦ ਸਮਾਂ ਕੁਛ ਹੋਰ ਤਾਂ, ਜਦ ਕੰਮ ਵੀ ਬਹੁਤ ਹੈ।
ਹੁਣ ਸਮਾਂ ਕੁ ਹੋਰ,
ਬੈੜੀ ਬੜੀ ਚਿੱਟੀ ਕੱਢੀ ਆ ਨਵੀਂ ਛੋਟੀ।
ਹੁਣ ਤਾਂ ਜ਼ਿਆਦਾ ਬਦਲ ਗਿਆ।
ਹੈਂ
ਉਹ ਚਾਹ ਬਣਾਵਾਂ ਦੀਦੀ ਕੁੱਟ?
ਨਹੀਂ,
ਬਣਾ ਲਾ ਘੁੱਟ, ਸਿਰ ਦੁਖਦਾ ਮੇਰਾ।
ਇੱਕਣਾ ਸਫਾਈ ਰੱਖੀ ਦੀ ਆ, ਇੱਕਣਾ ਸਫਾਈ ਆ।
ਮਿੱਠਾ ਘੱਟ ਜਿਹਾ ਰੱਖੀ।
ਹੈਂ ਕਿਆ
ਦੇਖੋ ਤਾਂ ਸੀ ਤੇ ਪਛਾਣ ਚ ਨਹੀਂ ਆਉਂਦੀ ਚਿੱਟੀ।
ਹਾਂ
ਬੈਰੀ ਬੈਰੀ ਗੋਲਿਆਂ ਦੀ ਚਿੱਟੀ ਕੱਢਤੀ ਏ।
ਗੋਲਿਆਂ ਨੇ।
ਉਦੋਂ ਬਾਹਰ ਨੂੰ ਖੜੀ ਸੀ ਬਾਹਰ।
ਕੋਲੇ ਉਦਾਂ
ਅੱਛਾ, ਮੀਂਹ ਉੱਪਰ ਪੈ ਗਿਆ ਤੇ
ਉਦਾਂ ਡੰਗਰ ਦੀ ਇਹ ਤਾਂ ਬਾਹਰ ਹੈ ਉਹ ਨਹੀਂ ਤੇ ਡੰਗਰ।
ਉਹ ਮੀਂਹ ਪੈ ਕੇ ਨਿਖਰ ਗਈ।
ਆਪਣੇ ਹੀ ਖੜੇ ਤੇ ਹੈਗੇ ਤੇ।
ਹਾਂ,
ਨਹੀਂ ਨਹੀਂ,
ਨਹੀਂ ਨਹੀਂ,
ਕਹਿੰਦਾ ਗੋਲਿਆਂ ਦੀ ਚਿੱਟੀ ਸੁਰਿੰਦਰ ਨੇ ਮੜੀ ਆ।
ਐਨੇ ਕਿੰਨੇ ਕੁ ਗੋਲੇ ਪੈ ਗਏ?
ਥੋੜੇ ਜਿਹੇ ਪੈਸੇ।
ਥੋੜੇ ਮਾ ਪਤਾ ਨਹੀਂ ਕਿੰਨੇ।
ਪਹਿਲਾਂ
ਨਾ ਇਹ ਤਾਂ ਮੈਂ ਦੇਖਿਆ ਮੱਕੀਆਂ ਛਿੱਲੀਆਂ ਪਈਆਂ, ਪੱਤੇ ਪਾਟੇ ਪਏ ਮੱਕੀਆਂ ਦੇ ਮਗਰ।
ਹੈਂ ਹਾਂ, ਨਹੀਂ ਪਏ ਆ, ਥੋੜੇ ਪਏ ਆ।
ਮੈਂ ਜਦ ਆਈਡੀਆ ਜਿਹਾ ਲਾਤਾ ਰਸਤੇ 'ਚ। ਹਾਂ
ਹਨੇਰੀ ਬਹੁਤ ਆਈ
ਹੋ ਜਾਣੇ ਨੇ ਵੀ ਦੇਖ ਲਾ ਉੱਡੀ ਉਹ।
ਹੋ ਗਈ।
ਹੋ ਗਈ ਕਾਲੀ ਹੈ ਨੇ।
ਮੈਨੂੰ ਬਾ ਉਹਦਾ ਮੈਨੂੰ ਲੁਧਿਆਣੇ ਤੋਂ ਦਵਿੰਦਰ ਵੀਰ ਦਾ ਫੋਨ ਆਇਆ, ਕਹਿੰਦਾ ਤੁਹਾਡੀ ਬੱਚੀ ਜਿਹੜੀ ਛੋਟੀ ਜੀ, ਕਹਿੰਦਾ ਕਹਿੰਦਾ ਉਹ ਕਿੰਨੇ ਟਾਈਮ ਦੀ ਹੋ ਗਈ?
ਹਾਂ,
ਹੈ ਤਾਂ ਛੇ ਸੱਤ ਕੁ ਮਹੀਨੇ ਦੀ ਹੋ ਜੇ।
ਇਹ ਕਿੰਨੇ ਦੀ ਆ?
ਮੈਂ ਸਾਲ ਦੀ ਹੋ ਗਈ।
ਤੇ ਛੋਟੇ ਹੀ
ਕਹਿੰਦਾ ਸਾਲ ਦੀ ਬੱਚੀ ਅਸੀਂ ਤਿਆਰ ਕਰ ਦਿੰਦੇ। ਕਹਿੰਦਾ ਤੁਸੀਂ ਕਹਿੰਦਾ ਉਹਨੂੰ ਵਿਚਾਰੀ ਨੂੰ ਰੋਲਿਆ ਹੋਇਆ, ਕਹਿੰਦਾ ਨਾ ਉਹਨੂੰ ਬ- ਉਹ ਇੱਕ ਫੀਡ ਪਤਾ ਨਹੀਂ ਕਿਹੜੀ ਕਹਿੰਦਾ ਤਾਂ, ਕਹਿੰਦਾ ਉਹਨੂੰ ਫੀਡ ਆਉਂਦੀ ਬੱਚੀ ਵਾਸਤੇ ਸਪੈਸ਼ਲ।
ਅਲੱਗ ਆਉਂਦੇ
ਹਾਂ, ਕਹਿੰਦਾ ਉਹ ਪਾ।
ਠੀਕ ਭਾਜੀ ਲੱਗ ਆਉਂਦੀ ਹੈ।
ਹਾਂ ਹਾਂ,
ਸੋਲਾਂ ਸੌ ਥੈਲਾ ਉਹ।
ਸੁਰਿੰਦਰ ਪਾਉਂਦੀ ਆ ਉਹ।
ਨਹੀਂ,
ਤਾਂ ਹੀ ਤਕੜੀ ਆ।
ਨਹੀਂ ਇਹ ਵੀ ਨਹੀਂ ਪਾਉਂਦਾ।
ਇਹਨੇ ਕਈ ਗੇਰਾ ਸੋਚਿਆ ਲੈ ਲਵਾਂ ਲੈ ਲਵਾਂ, ਜਾਨੂੰ ਘੱਟ ਪੈਂਦੇ ਗੱਲ ਦੀ।
ਲੈ ਵੇ ਤੁਹਾਡੀ ਨਾ ਪੂਰੀ ਹੋ ਗਈ ਘਾਟ ਵੇ।
ਹੋਰ ਹੁਣ ਉਹ ਦੰਨਿਆ ਜਿਹੜੇ ਆ ਆਉਂਦੇ ਇੱਥੇ ਨਰੇੜੀ ਵਾਲੇ, ਜਿਹੜੀ ਗੱਡੀ 'ਚ ਉਹ ਦਿੰਦੇ ਨੇ ਫੇਰ ਪਹਿਲਾਂ।
ਪੀ ਲੈ ਡੈਡੀ, ਤੇਰੇ ਪੀਣ ਵਾਸਤੇ ਲਿਆਉਂਦਾ, ਦੇਖਣ ਨੂੰ ਥੋੜ੍ਹਾ ਲਿਆਉਂਦਾ ਯਾਰ।
ਡੈਡੀ ਪੀ ਲਾ ਕਿ ਮੈਂ ਚੈੱਕ ਕਰ ਲਿਆ।
ਇਹ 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 ਚੰਗਾ ਨਹੀਂ ਲੱਗਦਾ ਹੈਗਾ ਪੀਣ ਨੂੰ।
ਹੂੰ,
ਹਾਂ
ਨਹੀਂ ਡੈਡੀ ਦੇ ਲਈ ਤਾਂ ਵਧੀਆ ਹੈ, ਦਵਾਈ ਹੈ।
ਹਾਂ,
ਬਥੇਰਾ ਪੀਤਾ ਮੈਂ, ਥੋੜਾ ਪੀਤਾ।
ਰੀਤ ਨਹੀਂ ਜਾਂਦੀ ਭਾਜੀ?
ਰੀਤ ਸਕੂਲ ਗਈ ਵੀ ਆ ਬੁੱਗੇ।
ਬਾ ਉਹਦੇ ਵਿੱਚ ਵਿੱਚ ਅਸੀਂ ਭੱਜਿਆ ਵੀ ਚੱਲ ਪਹਿਲਾਂ ਡੈਡੀ ਦੀ ਖਬਰ ਲਿਆਉਂਦੇ ਹਾਂ। ਅੱਜ ਚੱਕ ਵੀ ਅਸੀਂ ਮੋਟਰਸਾਈਕਲ ਲੈ ਲਿਆਏ।
ਹੂੰ।
ਮੈਂ ਗੱਡੀ ਕਾਹਨੂੰ ਚੱਕਣੀ, ਗੱਡੀ ਪਰ ਟਾਈਮ ਵੱਧ ਲੱਗਦਾ, ਮੋਟਰਸਾਈਕਲ ਪਰ ਤਾਂ ਸਾਨੂੰ ਮੈਂ ਕਹਿੰਦਾ ਹਾਂ ਪੱਚੀ ਮਿੰਟ ਵੀ ਨਹੀਂ ਲੱਗੇ ਸਾਨੂੰ ਉਰੇ ਆਉਣ ਨੂੰ।
ਇਹ ਮੋੜਾ ਨਵਾਂ ਕਢਾਈ ਹੈ।
ਹੂੰ ਸਾਢੇ ਨੌ ਘਰੋਂ ਤੁਰੇ ਤੇ
ਇਹ ਵਧੀਆ ਚਾਹੇ
ਹਾਂ,
ਦਸ ਵਜੇ ਆਪਾਂ ਪਹੁੰਚ ਗਏ ਤੇ।
ਇਹਦੀ ਹੈਗੀ ਮਾਰਕੀਟ।
ਮਾਰਕੀਟ ਤਾਂ ਜਦ ਤੱਕ ਚੱਲਦਾ ਚਲਾਈ ਜਾਣਾ, ਮਾਰਕੀਟ ਹੈ।
ਮਾਰਕੀਟ ਕਿਹੜਾ ਹੈ?
ਹੁਣ ਸਾਰਾ ਦਸ ਦਸ ਸਾਲ ਸਾਡੇ ਕੋਲ ਕੱਢ ਗਿਆ ਬਹੁਤ ਆ। ਇਹ ਪਲਸਰ ਆ ਡੈਡੀ, ਇੱਕ ਸੌ ਸੱਠ ਸੀ ਸੀ ਹੈ।
ਪਲਸਰ।
ਜਿਹੜਾ ਤੈ ਵਿੱਚ ਆ ਉਹਦੇ ਨਾਲ ਤੇ ਵੀ ਬੜਾ ਇੰਜਣ ਹੈ ਇਹਦਾ, ਉਹਦੇ ਨਾਲ ਤੇ ਤੇਲ ਦਾ ਖਰਚਾ ਵੀ ਵੱਧ ਹੈ ਇਹਦਾ।
ਖਰਚਾ ਬਹੁਤ ਆ।
ਹਾਂ
ਤੂੰ ਭੱਜਦਾ ਬਹੁਤ ਆ,
ਫਿਰ ਤਾਂ ਉਹ ਉਹ ਹੀ ਭੱਜਦਾ, ਉਹ ਵੀ ਬਥੇਰਾ ਦਾ।
ਹਾਂ, ਉਹ ਨਾ ਇੱਕ ਸੌ ਪੈਂਤੀ ਸੀ ਸੀ ਇੰਜਣ ਤਾਂ ਇਹਦਾ, ਇੱਕ ਸੌ ਸੱਠ ਸੀ ਸੀ ਆ। ਜਿਹੜਾ ਤੈ ਵਿੱਚ ਆ ਉਹਦਾ ਇੱਕ ਸੌ ਪੈਂਤੀ ਤਾਂ ਇਹਦਾ ਇੱਕ ਸੌ ਸੱਠ ਸੀ ਸੀ ਹੈ।
ਵੱਧ ਹਾਂ, ਵਧੀਆ ਬਹੁਤ ਇੰਜਣ ਵੀ ਤਾਂ ਤੇਲ ਖਾਂਦਾ ਉਹ ਬੁਲਟ ਇੰਨਾ।
ਹਾਂ ਹਾਂ, ਬੋਲਟ ਜਿੰਨਾ ਹੀ ਖਰਚਾ ਇਹਦਾ।
ਇਹਨਾਂ ਦਾ ਬੁਲਟ ਲੈ ਲਓ।
ਹਾਂ, ਉਹ ਬੋਲਟ ਫਿਰ ਹੁਣ ਉੱਦਣ।
ਬੋਲਟ ਤੇ ਬੈਠਿਆ ਨਹੀਂ ਜਾਂਦਾ,
ਹਾਂ, ਇਹ ਤਾਂ ਇਹਦੇ ਪਰ ਬਹੁਤ ਔਖੀ ਪੈਂਦੀ ਹੈ, ਕਹਿੰਦੀ ਮੇਰੀ ਪਿੱਠ ਲੱਗ ਗਈ ਦੁਖਣ।
ਦੁਖਣ ਲੱਗ
ਇਹ ਹੈ ਉੱਚਾ ਪਿੱਛੇ ਤੋਂ, ਨਹੀਂ ਤਾਂ ਸੀਟ ਬਰਾਬਰ ਨਹੀਂ ਹੈਗੀ।
ਹਾਂ ਹਾਂ,
ਪਿਛਲੇ ਵਾਰ ਉੱਚਾ ਹੈ, ਮੂਹਰਲਾ ਵਾਰ ਨੀਵਾਂ ਹੈ।
ਤੂੰ ਹੀ ਦੁਖਣ।
ਚੱਲ ਕੋਈ ਨਹੀਂ, ਹੁਣ ਤਾਂ ਲਿਆਉਂਦਾ ਇਹਨਾਂ ਨੂੰ ਘੁਮਾਉਣ ਵਾਸਤੇ ਥੋੜ੍ਹਾ ਲਿਆਉਂਦਾ ਤਾਂ
ਹੂੰ।
ਅੱਛਾ,
ਬਾਈਕ ਬਾਈਕ ਕਿਤੇ ਬਾਹਰ ਅੰਦਰ ਜਾਣਾ ਤਾਂ ਲਿਆਉਂਦਾ। ਉਹਨੇ ਕਹਿੰਦਾ ਵੀ ਗੱਡੀ ਘੱਟ ਚੱਲੂਗੀ ਚੱਲ।
ਪਾਥੀਆਂ ਇਸ ਵਾਰ ਉੱਪਰ ਲਾਤੀਆਂ ਹੈਂ।
ਹਾਂ।
ਐਤੀ ਦੀਦੀ ਉਹ ਲਾਉਣੀਆਂ ਭੁੱਲ ਗਏ ਪਹਿਲਾਂ, ਫਿਰ ਮੈਂ ਉੱਪਰ ਲਵਾਤੀਆਂ।
ਅੱਛਾ, ਇੱਧਰ ਤੂੜੀ ਵਾਲੇ ਸਿੱਟਣੀ ਆ ਪਹਿਲਾਂ।
ਨਾ ਨਾ ਵਧੀਆ,
ਹਾਂ, ਤੂੜੀ ਪਾ ਲਈ ਤੀ, ਫਿਰ ਹੁਣ ਖਰਾਬ ਥੋੜੀ ਕਰੀ ਹੁੰਦੀ ਤੀ, ਇੰਨੀ ਮਿਹਨਤ ਕਰੀ ਵੀ ਤੀ, ਫਿਰ
ਹੂੰ।
ਹਾਂ
ਉੱਪਰ ਤੇ ਲਵਾਤੀ।
ਪਹਿਲਾਂ ਤਾਂ ਉਹਨੂੰ ਪਾਥੀ ਵਾਲੇ ਨੂੰ ਦਿੱਤੇ ਪੈਸੇ,
ਨਾ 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 ਠੀਕ ਆ, ਵਧੀਆ। ਹੁਣ ਉਹ ਟਿਕਾਣੇ ਲਾਤੀਆਂ ਤੁਸੀਂ ਉਹ।
ਉੱਪਰ ਟਿਕਾਣੇ ਲੱਗ ਗਿਆ ਚੱਲ।
ਵਧੀਆ, ਸਿਆਲ ਚ ਵਰਥੀ ਕੰਮ ਆਉਂਦੀ ਆ, ਗਰਮੀ ਚ ਕੀ ਆਉਣੀ।
ਵਿਕਦੀ ਵੀ ਆ ਪੰਜ ਪਤਾ ਨਹੀਂ ਸੱਤ ਰੁਪਏ ਦੀ ਪਾਥੀ ਵਿਕਦੀ ਆ ਇੱਕ।
ਵਿਕਦੀ ਵਿਕਦੀ।
ਹਾਂ, ਜੇ ਵੇਚਣੀ ਵੀ ਆ। ਹੁਣ ਤਾਂ ਜ਼ਿਆਦਾਤਰ ਘੁਮਾਰ ਜਿਹੜੇ ਵਿਚਾਰੇ ਉਹ ਪੱਥਦੇ ਆ ਆਪਣੇ ਆਹ। ਆ ਮੈਂ ਇੱਟ ਬਹੁਤ ਖਰਾਬ ਹੋਈ ਵੀ ਡੈਡੀ, ਮੈਨੂੰ ਬਹੁਤ ਤਰਸ ਆਇਆ ਉੱਥੇ ਲੇਬਰ ਦੀ।
ਹਾਂ, ਉਹਨਾਂ ਨਾ ਜਿਹੜੀ ਪੱਥੀ ਜਿਹੜੀ ਨਿਕਲ ਗਈ ਇਹ ਚੋਂ, ਉਹ ਭੱਠੇ ਵਾਲੇ ਦੀ ਹੈ।
ਇੱਟ ਉਹਨਾਂ ਨੇ ਪੱਥੀ ਪਈ ਤੀ ਇੱਕਣੀ। ਹਾਂ, ਕਾਹਦੇ ਚੋਂ ਨਿਕਲ ਗਈ?
ਜਿਹੜੀ ਫਰਮੇ ਚੋਂ ਨਿਕਲ ਗਈ, ਉਹ ਭੱਠੇ ਵਾਲੇ ਦੀ ਖਰਾਬ ਲੇਬਰ ਵਾਲੇ ਲੇਬਰ ਵਾਲੇ ਦੇ ਪੈਸੇ ਬਣ ਗਏ।
ਅੱਛਾ ਜੀ, ਉਹ ਭੱਠੇ ਵਾਲੇ ਦੀ ਲੇਬਰ ਵਾਲੇ, ਲੇਬਰ ਵਾਲਿਆਂ ਦਾ ਤਾਂ ਵੀ ਸ਼ੁਕਰ ਆ ਮੈਨੂੰ ਤਾਂ ਇਹ ਤਾਂ
ਦੁਬਾਰਾ ਫੇਰ ਬਣ ਜਾ।
ਹਾਂ, ਨਾ ਉਹ ਬਣੇ ਚੰਗੇ, ਜਾਣੀ ਕਹਿੰਦੇ ਸੈਂਚੇ ਚੋਂ ਨਿਕਲ ਗਈ ਇੱਟ, ਉਹ ਭੱਠੇ ਵਾਲੇ ਦੀ।
ਦੁਬਾਰਾ ਨਹੀਂ ਇਹ ਹੱਸਣ ਵਾਲੀ ਗੱਲ ਥੋੜ੍ਹਾ ਇਹ। ਹਾਂ
ਪਹਿਲਾਂ ਹੁੰਦੀ ਸੀ ਇਹਨਾਂ ਦੀ ਜਿਹੜੀ ਫਿਰ ਪਾ ਫਿਰ ਨੁਕਸਾਨ ਤਾਂ ਗਰੀਬਾਂ ਦਾ।
ਹਾਂ, ਨਾ ਫੇਰ ਤਾਂ ਠੀਕ ਆ, ਮੈਂ ਫੇਰ ਤਾਂ ਚੱਲ। ਹਾਂ, ਗਰੀਬ ਉਹ ਵਿਚਾਰੇ ਬੱਚੇ ਸਵੇਰੇ ਮੈਂ ਦੇਖਿਆ ਰਾਤ ਨੂੰ ਲਾਈਟਾਂ ਬਾਲ ਕੇ, ਹੁਣ ਜਿਵੇਂ ਗਰਮੀ ਗਰਮੀ ਰਾਤ ਨੂੰ ਲਾਈਟਾਂ ਬਾਲ ਕੇ ਪੱਥਣਾ ਉਹਨਾਂ ਨੇ।
ਕਦੇ ਰਾਤ ਨੂੰ ਡੇਢ ਇੱਕ ਵਜੇ ਲੱਗ ਜਾਂਦੀ।
ਹਾਂ,
ਡੈਡੀ ਕਹਿੰਦਾ ਉਹਨਾਂ ਦਾ ਨੁਕਸਾਨ ਨਹੀਂ ਹੋਇਆ, ਮੈਂ ਤਾਂ ਹੱਸੀ ਤੀ
ਅੱਛਾ ਅੱਛਾ, ਫੇਰ ਠੀਕ ਆ।
ਵੀ ਜਿਹੜਾ ਇੱਟ ਵੇਚਦਾ ਭਾਈ।
ਜੇ ਭੱਠੇ ਵਾਲੇ ਦਾ ਵੀ ਭੱਠੇ ਵਾਲੇ ਦਾ ਵੀ ਹੋ ਗਿਆ ਤਾਂ ਵੀ ਨਹੀਂ ਹੱਸਣਾ ਚਾਹੀਦਾ।
ਨਹੀਂ ਪੈ ਭੱਠੇ ਵਾਲਾ ਦਾ ਤਾਂ ਕੋਈ ਖਾਸ ਗੱਲ ਨਹੀਂ ਮੁੱਕਦੀ,
ਹਾਂ ਹਾਂ
ਮੈਨੂੰ ਮੈਂ ਤਾਂ ਹਾਸੀ ਆ ਵੀ ਚੱਲ ਉਹਨਾਂ ਨੂੰ ਦੁਬਾਰਾ ਵਿਚਾਰਿਆਂ ਨੂੰ ਪੈਸੇ ਬਣ ਜਾਣੇ ਹੁਣ ਜਦੋਂ
ਇੱਟ ਬਥੇਰੀ
ਹੂੰ
ਦੁਬਾਰਾ।
ਉਹਨਾਂ ਨੂੰ ਨਹੀਂ। ਪਹਿਲਾਂ ਹੈ ਨਹੀਂ ਤਾਂ ਇਹ
ਹਾਂ
ਹੂੰ
ਪਹਿਲਾਂ ਸਿੱਟ ਵੀ ਨਹੀਂ ਤਾਂ ਪਹਿਲਾਂ ਜਿਹੜੀ ਖੜੀ ਕਰਤੀ ਉਹਦੇ ਪੈਸੇ ਲੈਂਦੇ ਸੀ ਉਹ।
ਹਾਂ ਹਾਂ
ਹੂੰ
ਜਿਹੜੀ ਉਹ ਲਾਗੇ ਚਿੱਠਾ ਜਿਹੜੀ ਆ ਗਿਰੀ ਪਈ ਹੈ, ਥੱਲੇ ਪਈ ਹੈ, ਉਹਦੇ ਪੈਸੇ ਨਹੀਂ ਮਿਲਦੇ ਸੀ।
ਹੂੰ।
ਇਹ ਸਾਰੀ ਲੇਬਰ ਦੀ ਹੁੰਦੀ।
ਹਾਂ ਅੱਛਾ,
ਉਹ ਕਿੰਨੀ ਇੱਟ ਭਿੱਜੀ ਹੈ ਦੇਖ ਲਾ, ਲੇਬਰ ਦਾ ਕਿੰਨਾ ਸੌਖਾ ਕੰਮ।
ਲੇਬਰ ਦਾ ਕੰਮ ਔਖਾ।
ਹਾਂ, ਮੈਂ ਉਹੀ ਕਹਿੰਦਾ ਲੇਬਰ ਦਾ ਬਹੁਤ ਔਖਾ ਵਿਚਾਰਿਆਂ ਦਾ, ਉਹਨਾਂ ਨੇ ਨਿਆਣੇ ਵੀ ਨਾਲ ਲਾ ਕੇ ਰੱਖਿਆ ਆਪ ਵੀ।
ਨਿਆਣੇ ਨਿਆਣੇ ਨੇ ਲਾ ਕੇ ਤਾਂ ਪੱਥਦੇ ਆ।
ਹਾਂ, ਕਹਿਣਾ ਸੌਖਾ, ਜਿਹੜਾ ਕਰਦਾ ਪਤਾ ਤੁਹਾਨੂੰ ਹੁੰਦਾ।
ਹਾਂ, ਉਹ ਤਾਂ ਭਾਈ ਹਾਂ, ਠੀਕ ਠਾਕ ਸਭ ਵਧੀਆ।
ਹੋਰ ਆਲਾ ਦਾਲਾ ਠੀਕ ਆ? ਹੂੰ।
ਚਲੋ
ਤੇ ਮੇਰੇ ਭਜਨ ਵੀ ਢਿੱਲਾ ਹੋ ਗਿਆ ਦਾ, ਦਰਦ ਹੋਣ ਲੱਗਿਆ ਤੇ ਵੀ
ਕਿਆ ਹੋ ਗਿਆ?
ਚਲੋ ਠੀਕ ਹੈ ਜੀ।
ਦਰਦ ਵੀ ਫਿਰ ਭਰਨ ਲੈ ਕੇ ਗਿਆ।
ਉਹ ਹੁਣ ਤੁਸੀਂ ਨਾ ਥੋੜ੍ਹਾ ਜਿਹਾ ਗਰਮੀ ਕਰਕੇ ਨਾ ਸੰਕੋਚ ਨਾਲ ਖਾਇਆ ਪੀਆ ਕਰੋ ਥੋੜ੍ਹਾ ਜਿਹਾ ਬਸ।
ਖਾਣਾ ਪੀਣਾ ਰੋਟੀ ਉਹ ਖਾਂਦੇ ਹੋਰ ਤਾਂ
ਨਾ ਨਾ ਉਹ ਵੀ ਹਾਂ,
ਨਹੀਂ, ਉਹ ਤਾਂ ਦਹੀਂ ਲੱਸੀ ਪੂਰੇ ਲੰਨੇ ਆ। ਉਹ ਤਾਂ ਆਪਣੀ ਚੀਜ਼ ਬਣਾ ਕੇ ਖਾਣੀ ਜਿਹੜਾ ਮੇਰਾ ਤਾਇਆ।
ਉਹ ਕਹਿੰਦਾ ਉਹ ਵੀ ਠੀਕ ਹੈ,
ਇਹਨੇ
ਗੱਡੀ।
ਫਿਰ ਲਿਕੁਇਡ ਜ਼ਿਆਦਾ ਲਓ, ਲਿਕੁਇਡ ਜ਼ਿਆਦਾ ਲਓ ਅਤੇ ਦੂਆ ਘੱਟ ਲਓ, ਠੀਕ ਹੈ ਨਾ?
ਉਹਨੇ ਕੱਲ ਰਾਤ ਖਾ ਲਿਆ, ਉਹ ਦਰਦ ਵਾਲਾ ਰਾਤ ਖੀਰਾ ਖਾ ਲਿਆ, ਲਾਲ ਟਮਾਟਰ ਖਾ ਲਏ।
ਹਾਂ ਬਸ
ਉਹ ਟਮਾਟਰ ਖਾ ਕੇ ਫਿਰ ਕਿਤੇ ਲਿਆਏ ਉਹ ਦਹੀਂ ਪਨੀਰ ਜਿਹਾ, ਕਹਿੰਦਾ ਥੋੜ੍ਹਾ ਜਿਹਾ ਉਹ ਵੀ ਖਾ ਲਿਆ, ਉਹਦੇ ਨਾਲ ਤਾਂ ਜ਼ਹਿਰ ਵਾ
ਉਹਦੇ ਨਾਲ ਬਦਹਜ਼ਮੀ ਜੀ ਹੋ ਗਈ। ਉਹ ਜਦ ਡੈਡੀ ਪੰਜਾਹ ਤੇ ਪਲੱਸ ਹੋ ਗਿਆ, ਫਿਰ ਤਾਂ ਸਭ ਕੁਝ ਸੋਚ ਸਮਝ ਕੇ ਹੀ ਖਾਓ ਆਪਣਾ।
ਸੱਚ। ਮੈਂ ਸਵੇਰੇ ਸੱਜਰੇ ਦਵਾਈ
ਹਾਂ ਵੀ ਹਾਜ਼ਮ ਹੋ ਜਾਵੇ ਇੰਨੀ ਬਹੁਤ ਆ।
ਦਰਦ ਦੀ ਗੋਲੀ ਦਈ।
ਦਵਾਈ ਦਵਾ ਦਵਾਈ ਦਵਾ ਕੇ
ਚਲੋ ਇਹਨੂੰ ਵੀ ਦੇ ਦਿਓ ਭਾਈ ਦਰਦ ਦੀ ਗੋਲੀ। ਠੀਕ ਆ ਜੀ,
ਹਰ ਵੀ ਕਾ ਸੂਟ ਕਰ।
ਦਵਾਈ ਦਵਾ ਕੇ ਲਿਆਇਆ ਸਵੇਰੇ।
ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ ਜੀ।